ਹੁਣ ਪਤਾ ਨਹੀਂ ਲੱਗਦਾ ਕਿੱਧਰ ਆ, ਦੋ ਰਸਤੇ ਆ, ਦੋਵੇਂ ਕੱਚੇ ਆ। ਆ ਬੇਰ ਦੇਖੋ ਕਿੰਨੇ ਲੱਗੇ ਛੋਟੇ ਛੋਟੇ। ਇੱਕ ਮਿੰਟ, ਮੈਂ ਤਾਂ ਬੇਰ ਖਾ ਲਾਂ ਯਾਰ, ਫੇਰ ਹੀ ਜਾਂਦੇ ਆ। ਮੈਂ ਜਾਣਾ ਬਾਰਡਰ ਦੇਖਣ।
ਅੱਛਾ।
ਕਿੱਧਰ ਆ?
ਆ ਚੌਂਕੀ ਆ ਕਰ ਗਈ ਆ ਰੁੱਖ ਜੇ।
ਹਾਂ ਹਾਂ।
ਆ ਬੰਨ ਦੇ ਨਾਲ ਹੀ ਪਰਲੇ ਪੈ ਜਾਂਦੀ ਆ।
ਅੱਛਾ।
ਉਹ ਜਿਸ ਤਰ੍ਹਾਂ ਉਹ ਰੁੱਖ ਨੇ ਉਹ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਸਾਰਿਆਂ ਦਾ ਇਸ video 'ਚ। ਜਿੰਨੇ ਵੀ ਮੇਰੇ ਭੈਣ ਭਾਈ, ਯਾਰ ਦੋਸਤ ਇਸ video ਨੂੰ ਦੇਖ ਰਹੇ ਹੋ, ਤੁਹਾਨੂੰ ਅੱਜ ਨਾ ਬਾਰਡਰ ਏਰੀਏ ਦੇ ਉਹੋ ਜਿਹੇ ਪਿੰਡ ਦਿਖਾਉਣੇ ਆ ਜਿਹੜੇ ਅੱਜ ਤੱਕ ਤੁਸੀਂ ਦੇਖੇ ਨਹੀਂ ਹੋਣੇ ਤੇ ਅਸੀਂ ਵੀ ਨਹੀਂ ਦੇਖੇ, ਉਹ ਪਿੰਡ ਦਿਖਾਉਣੇ ਆ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਕਮੈਂਟ ਜ਼ਰੂਰ ਕਰਿਓ, ਕਿਉਂਕਿ ਤੁਹਾਡੇ ਸੁਝਾਅ ਜਿਹੜੇ ਉਹ ਬਹੁਤ ਜ਼ਰੂਰੀ ਆ। ਤੇ ਮੇਰਾ ਰੱਬ ਕਰੇ ਸਾਰਿਆਂ ਨੂੰ, ਪਰਮਾਤਮਾ ਕਰੇ ਤੰਦਰੁਸਤੀਆਂ ਰੱਬ ਬਖਸ਼ੇ, ਕਿਉਂਕਿ ਤੰਦਰੁਸਤੀ ਤੋਂ ਬਿਨਾ ਇਸ ਜਿਹੜੀ ਦੁਨੀਆ ਨਾ ਤੇ ਤੰਦਰੁਸਤੀ ਤੋਂ ਬਿਨਾ ਹੋਰ ਕੋਈ ਚੀਜ਼ ਨਹੀਂ ਵੱਡੀ ਹੈਗੀ। ਤੇ ਪ੍ਰਮਾਤਮਾ ਕਰੇ ਤੁਸੀਂ ਤੰਦਰੁਸਤ ਹੋ, ਹਮੇਸ਼ਾ ਰਹੋ। ਤੇ ਆਜੋ video ਨਾਲ ਬਣੇ ਰਹੋ, video ਦੇਖਦੇ ਆਪਾਂ। ਇਹ ਗਰਾਊਂਡ ਦੇ ਆਪਾਂ ਸਾਈਡ ਤੇ ਜਾ ਰਹੇ ਆ ਨਾ, ਇਹ ਬਾਈਆਂ ਨੂੰ ਪੁੱਛਿਆ ਵੀ ਅਸੀਂ ਤਾਰ ਦੇ ਕੋਲ ਜਾਣਾ ਆਪਾਂ ਫੈਂਸਿੰਗ ਕੋਲੇ, ਤਾਂ ਉਹ ਕਹਿੰਦੇ ਵੀ ਆਹ ਰਸਤਾ ਸਿੱਧਾ ਜਾਊਗਾ ਜੀ, ਆਹ ਰਸਤਾ ਨਾ ਮੁੜ ਕੇ ਜਾਊਗਾ, ਪਰ ਆਹ ਸਿੱਧਾ ਰਸਤਾ ਜਾਊ। ਇਹ ਤਾਂ ਚਲੋ ਕੱਚਾ ਹੀ ਆ, ਚਲੋ ਆਪਾਂ ਕਿਹੜਾ ਟਰੱਕ ਲੰਘਾਉਣਾ ਯਾਰ, ਆਪਾਂ ਤਾਂ ਲੰਘਣਾ ਹੀ ਆ ਹਨਾ। ਇਹ ਲਾਸਟ ਪਿੰਡ ਸੀਗਾ, ਮਤਲਬ punjab ਦਾ ਲਾਸਟ ਪਿੰਡ ਕਹਿ ਲਓ ਜਿੱਥੇ ਆਪਾਂ ਲੰਘ ਕੇ ਆਏ ਆ। ਇਹਦੋਂ ਅੱਗੇ ਕੋਈ ਪਿੰਡ ਨਹੀਂ। ਆਹ ਦੇਖੋ ਇਸ ਸਾਈਡ ਤੇ ਕੋਈ ਪਿੰਡ ਨਹੀਂ ਹੈਗਾ। ਇਸ ਸਾਈਡ ਜਦੋਂ ਫੈਂਸਿੰਗ ਆ ਗਈ ਉਸ ਤੋਂ ਬਾਅਦ ਪਾਕਿਸਤਾਨ ਹੀ ਆ। ਹੁਣ ਪਤਾ ਨਹੀਂ ਲੱਗਦਾ ਕਿੱਧਰ ਆ, ਦੋ ਰਸਤੇ ਆ, ਦੋਵੇਂ ਕੱਚੇ ਆ। ਆ ਬੇਰ ਦੇਖੋ ਕਿੰਨੇ ਲੱਗੇ ਛੋਟੇ ਛੋਟੇ। ਇੱਕ ਮਿੰਟ, ਮੈਂ ਤਾਂ ਬੇਰ ਖਾ ਲਾਂ ਯਾਰ, ਫੇਰ ਹੀ ਜਾਂਦੇ ਆ। ਹੈਂ, ਇੱਕ ਮਿੰਟ, ਰੁਕੀ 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 ਬੱਬੂ, ਇੱਧਰ ਆਉਣੀ ਆ। ਨਾ ਇੱਕ ਬੇ ਬੇਰੀ ਲੱਗੀ ਆ ਤੇ ਬੇਰੀ ਤੇ ਆ ਮੈਂ ਕਹਿੰਦਾ ਲੱਖਾਂ ਕਰੋੜਾਂ ਬੇਰ ਲੱਗਿਆ। ਬਾਹਲੇ ਮਿੱਠੇ ਬੇਰ ਆ ਬੱਬੂ, ਖਾ ਕੇ ਦੇਖ, ਥੱਲੇ ਭਾਵੇਂ ਸੱਪ ਹੋਵੇ ਕੋਈ। ਦਿਨਾ ਤੋੜ ਤਾਂ ਲਵਾਂ। ਆ ਖਾ ਕੇ ਦੇਖ।
ਹੂੰ, ਪੱਕੇ ਆ। ਹੋਰ ਖਾ ਕੇ ਦੇਖ ਬਾਈ, ਕੱਚੇ ਮਿੱਠੇ ਆ ਯਾਰ। ਹੈ?
ਆਹੋ, ਤੇ ਬੰਦ ਨੇ।
ਅੱਛਾ ਜੀ।
ਹਾਂ।
ਤੇ ਮੇਰੀ ਗੱਲ ਸੁਣੋ, ਮੈਂ ਜਾਣਾ ਬਾਰਡਰ ਦੇਖਣ।
ਅੱਛਾ।
ਕਿੱਧਰ ਆ? ਹਾਂਜੀ।
ਹਾਂ, ਜਾ ਕੇ ਨਹੀਂ।
ਇਹੀ।
ਉਹ ਟਾਵਰ ਨਹੀਂ, ਉਹ ਟਾਵਰ।
ਹਾਂਜੀ।
ਸਿੱਧਾ ਐ ਮੁੜ ਪਏ ਨੂੰ, ਉਹ ਚਲੇ ਜਾ ਰੁੱਖਾਂ ਨੂੰ।
ਕਿਹੜਾ ਟਾਵਰ?
ਆਇਓ ਟਾਵਰ ਆਵੇ ਗਾ, ਉਹ ਗੱਡਿਆ ਵਾਲਾ।
ਅੱਛਾ ਜੀ।
ਉਹ ਆ ਸਿੱਧਾ ਆਇਆ ਰਾਹ, ਸਿੱਧਾ ਐ ਐ ਮੁੜਨਾ ਜੀ।
ਨਹੀਂ, ਇਹ ਆਪਾਂ ਨੂੰ ਅਹ, ਦੇਖਣ ਦੇਣਗੇ?
ਆ ਪੁੱਛ ਕੇ ਦੁਕਾਨ ਤੇ ਕੋਈ ਨਾ ਦੇ।
ਹੈਂ?
ਪੁੱਛ ਕੇ ਕੋਈ ਨਾ ਦੇ, ਲਾਗੇ ਬੈਠੇ ਟਾਵਰ ਤੇ ਬੈਠੇ ਹੁੰਦੇ ਉਹ।
ਅੱਛਾ।
ਉਹਨੇ ਤਾਰ ਵੇਖਣੀ।
ਅੱਛਾ, ਕੁਛ ਨਹੀਂ ਕਹਿੰਦੇ?
ਨਹੀਂ, ਕੋਈ ਕਹਿੰਦੇ।
ਉਹ ਕਿਹੜਾ ਪਿੰਡ ਆ ਯਾਰ?
ਉਹ ਠੱਠੀ।
ਉਹ ਉਧਰ ਫਿਰ ਜ- ਨਿਕਲ ਜੂਗਾ ਰਸਤਾ ਉੱਥੋਂ?
ਕਿ ਕਿ ਜਾਣਾ ਜੀ?
ਠੱਠੀ ਜਾਣਾ।
ਠੱਠੀ ਜਾਣਾ।
ਹੂੰ।
ਠੱਠੀ ਫਿਰ ਤੁਹਾਨੂੰ ਫਿਰ ਐਂ ਹੀ ਹੋਣਾ ਪੈਣਾ ਫਿਰ, ਇਸੇ ਨਹੀਂ ਇਸੇ ਨਹੀਂ।
ਅੱਛਾ, ਕਾਲੀਏ ਤੋਂ ਹੀ?
ਆਹੋ, ਕਰ ਗਏ।
ਚਲੋ।
ਆਹੋ।
ਠੀਕ ਆ।
ਆ ਵੇਖੋ ਬਾਤ।
ਆ ਜਿਹੜੇ ਕਾਈਆਂ ਦੇ ਸਰਕੜਿਆਂ ਦੇ ਰਸਤੇ ਆ ਨਾ, ਇੱਧਰ ਕੋਈ ਵੀ ਸੜਕ ਨਹੀਂ ਹੁਣ ਹੈਗੀ ਕੋਈ ਵੀ। ਆਹ ਕੱਚੇ ਰਸਤੇ ਆ, ਕਿਉਂਕਿ ਸੜਕ ਬਣਾਉਣ ਦੀ ਕੀ ਲੋੜ ਆ ਜੇ ਇਹ ਮਤਲਬ ਇੱਥੇ ਕਿਸੇ ਨੇ ਰਹਿਣਾ ਹੀ ਨਹੀਂ ਹੈਗਾ। ਪਿੰਡ ਰਹਿ ਗਿਆ ਪਿੱਛੇ, ਪਿੰਡ ਇੱਕ ਕਿਲੋਮੀਟਰ ਤੇ ਦੂਰ ਰਹਿ ਗਿਆ ਹਨਾ। ਖੇਤੀ ਖੂਤੀ ਲੋਕ ਕਰਨ ਆਉਂਦੇ ਆ, ਉਹ ਬਸ ਇਹਨਾਂ ਰਸਤਿਆਂ ਤੇ। ਆਹ ਦੇਖੋ ਕਾਈਆਂ ਉੱਗੀਆਂ ਆ, ਬੂਝੇ ਸਰਕੜੇ। ਆ ਦੇਖਦੇ ਆ ਜੇ ਆਪਾਂ ਇਹ, ਕਿਉਂਕਿ ਆਹ ਉਹ ਪਾਕਿਸਤਾਨ ਆ, ਅੱਗੇ ਪਾਕਿਸਤਾਨ ਆ ਗਿਆ, ਅੱਗੇ ਬਾਰਡਰ ਲਾਈਨ ਲੱਗੀ ਆ, ਤਾਂ ਉੱਥੇ ਦੇਖਦੇ ਆ ਆਪਾਂ ਨੂੰ ਜੇ ਦੇਖਣ ਦਿੱਤਾ ਤਾਂ ਆਪਾਂ ਲਾਗੇ ਜਾਵਾਂਗੇ, ਕਿਉਂਕਿ ਅਮ, ਮੇਰੇ ਹਿਸਾਬ ਨਾਲ video ਵੀਡੀਓ ਨਹੀਂ ਨਾ ਉਹ ਬਣਾਉਣ ਦਿੰਦੇ। ਤਾਂ ਅੱਗੇ ਇੱਧਰ ਤਾਂ ਉਹ ਜਿਹੜਾ ਏਰੀਆ ਉਹ ਵੱਡਾ ਵੱਡਾ ਹਨਾ, ਉਹ ਸਾਰਾ ਪਾਕਿਸਤਾਨ ਆ, ਜਿਹੜੇ ਉੱਚੇ ਉੱਚੇ ਬੂਝੇ, ਉਧਰ ਵੀ ਉਹਨਾਂ ਨੇ ਆਪਦੀ ਅਮ, ਬੰਨ ਲਾਇਆ ਹੋਊਗਾ। ਆ ਦੇਖੋ ਇਹੋ ਜਿਹੀਆਂ ਮੋਟਰਾਂ। ਜ਼ਮੀਨ ਤਾਂ ਐ ਰੇਤਲੀ ਆ, ਥੋੜੀ ਥੋੜੀ ਰੇਤਲੀ ਜ਼ਮੀਨ ਆ ਇਹ। ਆ ਜਿਹੜਾ ਪਿੰਡ ਆ ਇੱਕ, ਆ ਸਾਹਮਣੇ ਪਿੰਡ ਦਿਸ ਰਿਹਾ, ਇੱਧਰ ਵੀ ਆਪਾਂ ਜਾਣਾ, ਪਰ ਇੱਧਰ ਕੋਈ ਰਸਤਾ ਨਹੀਂ ਹੈਗਾ। ਬਾਈ ਕਹਿੰਦਾ ਸੀ, ਕਹਿੰਦਾ ਪਿੱਛੇ ਹੀ ਮੁੜਨਾ ਪੈਣਾ ਤੁਹਾਨੂੰ, ਸੰਗਤਰੇ ਪਿੰਡ ਦੇ ਵਿੱਚੋਂ ਹੀ ਇਹਨੂੰ ਅਹ, ਰਸਤਾ ਆਊਗਾ। ਤੇ ਆਹ ਰਸਤੇ ਇਹੋ ਜਿਹੇ ਆ। ਉਹ ਅੱਗੇ ਬਾਰਡਰ ਆਰਮੀ ਦੇ ਲੱਗਾ ਨਾ, ਉਹ ਉਹਨਾਂ ਦਾ ਬੁਰਜ ਲੱਗਿਆ ਆਰਮੀ ਦਾ ਸ਼ਾਇਦ। ਆਹ ਆਰਮੀ ਦਾ ਲੱਗਿਆ। ਆ ਆ ਰੋਡ ਦੇਖੋ ਤੁਸੀਂ, ਆ ਰੋਡ ਤੇ ਕਿੰਨਾ ਵਧੀਆ ਹੈ ਨਾ ਰਸਤਾ। ਅੱਗੇ ਆਰਮੀ ਦਾ ਲੱਗਿਆ, ਕਿਉਂਕਿ ਇਸ ਤੋਂ ਅੱਗੇ ਤਾਰ ਆ, ਇੱਥੇ ਰਹਿ ਗਈ। ਹਾਂ, ਦਿਖਾਈ ਕਿੰਨਾ ਇੱਥੋਂ ਹੋਊਗੀ, ਪਰ ਰਸਤਾ ਜਾਂਦਾ ਹੋਊਗਾ। ਇੱਕ ਕਿਲੋਮੀਟਰ। ਕੋਈ ਨਹੀਂ, ਆਪਾਂ ਜਾਵਾਂਗੇ। ਆ ਆਰਮੀ ਦਾ ਆ ਗਿਆ।
ਇਹ ਟਾਵਰ ਆ ਗਿਆ, ਇੱਥੇ ਸਿਕਿਉਰਿਟੀ ਹੋ ਗਈ। ਹਾਂ, ਇੱਥੇ ਨਹੀਂ, ਹੁਣ ਵੀ ਸਿਕਿਉਰਿਟੀ ਕਰਦੇ ਹੋਣਗੇ ਇੱਥੇ। ਤੇ ਹੁਣ ਆਪਾਂ ਕਿਹੜਾ ਰਸਤਾ ਚੱਲੀਏ? ਬਾਰਡਰ ਦੇ ਦੋਨੇ ਰਸਤੇ ਆ ਇਹ ਆਰਮੀ। ਦੱਸੋ ਕਿਹੜੇ ਰਸਤੇ ਹੁਣ ਆਪਾਂ ਨੂੰ? ਇੱਧ- ਇੱਧਰ ਹੀ ਹੋਊ ਬਾਰਡਰ, ਤਾਂ ਇੱਧਰ ਹੀ ਆ। ਹਾਂ, ਲੈ ਆ ਬਾਰਡਰ ਦਾ ਰਸਤਾ ਹੋਰ ਛੋਟਾ ਹੋ ਗਿਆ, ਇੱਕ ਕਰਮ ਹੋਰ ਛੋਟਾ ਹੋ ਗਿਆ ਭਾਈ। ਮੈਂ ਕਹਿੰਦਾ ਰਿਸਕੀ ਏਰੀਏ 'ਚ ਆ ਆਪਾਂ ਹੁਣ। ਪਤਾ ਕਿਉਂ ਰਿਸਕੀ? ਕੋਈ ਬੰਦਾ ਬੰਦਾ ਜਾਂ ਬੰਦੇ ਦੀ ਜਾਤ ਦਿਸ ਰਹੀ ਆ? ਮਾਰੀ ਨਿਗਾਹ ਦੋਨੇ ਸਾਈਡ, ਨਹੀਂ ਨਾ ਦਿਸ ਰਹੀ ਆਪਾਂ ਨੂੰ। ਇੱਕ ਵੀ ਬੰਦਾ ਨਹੀਂ ਹੈਗਾ, ਕੱਲਾ ਬੇਰੀ ਲਾਗੇ ਉਹ ਬਾਈ ਮਿਲਿਆ ਸੀ, ਉਸ ਤੋਂ ਬਾਅਦ ਕੋਈ ਬੰਦਾ ਨਹੀਂ ਇੱਥੇ, ਪਰਿੰਦਾ ਵੀ ਨਹੀਂ ਹੈਗਾ ਕੋਈ। ਮੈਂ ਕਹਿੰਦਾ ਪੰਛੀ ਵੀ ਨਹੀਂ ਕੋਈ ਦਿਸਦਾ ਹਨਾ। ਤੇ ਕੋਈ ਇੱਧਰ ਇੱਧਰ ਕੋਈ ਸੜਕ ਨਹੀਂ, ਆ ਏਰੀਏ 'ਚ ਕੋਈ ਰੋਡ ਨਹੀਂ, ਕੋਈ ਸੜਕ ਨਹੀਂ। ਆਹ ਪਿੰਡ ਆ ਨਾ, ਆ ਪਿੰਡਾਂ ਨੂੰ ਕੋਈ ਸੜਕ ਸੁੜਕ ਨਹੀਂ, ਸੜਕ ਉਧਰ ਦੀ ਆ ਪਿਛਲੀਆਂ ਹੀ ਬਸ, ਉਹ ਦੋ ਡਰੇਨਾਂ ਤੋਂ ਪਾਰ ਆ ਸੜਕਾਂ। ਟ੍ਰੇਨ ਡਰੇਨ ਜਿਹੜੀ ਪਾਰ ਕਰ ਲਈ ਆਪਾਂ, ਸਮਝੋ ਉੱਥੇ ਕੁਝ ਵੀ ਹੈ ਨਹੀਂ। ਆ ਲੋਕ ਆ ਖੇਤੀ ਜ਼ਰੂਰ ਕਰਦੇ ਵਧੀਆ, ਪਰ ਦਿਨੇ ਦਿਨੇ ਖੇਤੀ ਕਰਦੇ ਆ, ਖੇਤਾਂ 'ਚ ਨਹੀਂ ਲੋਕ ਆਉਂਦੇ, ਬਸ ਖੇਤੀ ਕਰਕੇ ਆਪਦੀ ਘਰਾਂ ਨੂੰ ਮੁੜ ਜਾਂਦੇ ਆ। ਖੇਤੀ ਵਧੀਆ ਕਰਦੇ ਆ, ਪਰ ਮਤਲਬ ਇੱਕ ਹਿਸਾਬ ਨਾਲ ਉਹਨਾਂ ਨੂੰ ਮਨਾ ਕੀਤਾ ਗਿਆ ਵੀ ਤੁਸੀਂ ਪੰਜ ਵਜੇ ਤੋਂ ਬਾਅਦ ਆਪਦੇ ਖੇਤਾਂ 'ਚ ਨਹੀਂ ਰਹਿਣਾ। ਆਹ ਦੇਖੋ, ਲੈ ਸੜਕ ਹੋਰ ਖਰਾਬ ਆ ਗਈ। ਸੜਕ ਨਹੀਂ, ਪਹੀ ਕਹਿ ਸਕਦੇ ਆ, ਪਹੀ ਆ ਇਹ, ਕੱਚਾ ਰਸਤਾ। ਅੱਗੇ ਮੋਟਰ ਆ ਕਿਸੇ ਦੀ ਨਾ, ਉਹ ਲੰਘ ਕੇ ਹੀ ਆ ਫਿਰ ਤਾਰ ਤੋਂ ਉੱਥੇ। ਆਪਾਂ ਜ਼ਿਆਦਾ ਨੇੜੇ ਨਹੀਂ ਜਾਂਦੇ, ਦੇਖਣ ਨਹੀਂ ਦੇਣਾ ਉਹਨਾਂ ਨੇ, ਕਿਉਂਕਿ ਇੱਥੇ ਕੋਈ ਵੀ ਆਪਾਂ ਨੂੰ ਬੰਦਾ ਨਹੀਂ ਮਿਲਿਆ ਖੇਤਾਂ 'ਚ। ਜੇ ਖੇਤਾਂ 'ਚ ਕੋਈ ਹੁੰਦਾ ਫਿਰ ਆਪਾਂ ਕਹਿ ਦਿੰਦੇ ਉਹਨੂੰ ਵੀ ਭਾਈ ਸਾਨੂੰ ਸਿਫਾਰਿਸ਼ ਕਰਦੇ ਸਾਡੀ ਵੀ ਐਂ ਜਾਣਦੇ ਹਾਂ ਅਸੀਂ, ਫਿਰ ਆਪਾਂ ਨੂੰ ਦਿਖਾ ਦਿੰਦੇ। ਹੁਣ ਕੋਈ ਬੰਦਾ ਹੀ ਨਹੀਂ ਮਿਲਿਆ, ਕੀ ਕਰੀਏ? ਕੋਈ ਰੇਹ ਪਾਉਂਦਾ, ਸਪਰੇਅ ਕਰਦਾ, ਕੁਛ ਮਿਲਿਆ, ਕਿਸਾਨ ਮਿਲ ਜਾਂਦਾ ਕੋਈ, ਕੀ ਕਰ ਸਕਦੇ? ਇਹ ਮੋਟਰ ਤੇ ਵੀ ਕੋਈ ਹੈ ਨਹੀਂ, ਹੈ ਨਹੀਂ ਨਾ। ਮੋਟਰ ਵੀ ਇਹ ਲਾਸਟ ਹੀ ਲੱਗਦੀ, ਕਿ ਅੱਗੇ ਵੀ ਹੋਊ, ਅੱਗੇ ਵੀ ਹੈਗੀ ਇੱਕ ਦੋ ਮੋਟਰ ਕੋਈ। ਮੈਂ ਕਹਿੰਦਾ ਆਹ ਕਿੰਨੇ ਮੋਟਰਾਂ ਵਾਲੇ ਕੋਠੇ, ਇੱਕ ਵੀ ਬੰਦਾ ਨਹੀਂ ਮਿਲਿਆ ਜਿਹਨੂੰ ਮੈਂ ਆਵਾਜ਼ ਮਾਰ ਕੇ ਪੁੱਛ ਲਵਾਂ ਕਿ ਭਾਈ ਯਾਰ ਸਾਡੇ ਨਾਲ ਦੋ ਮਿੰਟ ਚੱਲ, ਹਨਾ। ਆ ਮੋਟਰ ਆ ਕਿਸੇ ਦੀ, ਇਹ ਬੰਦਾ ਆਉਂਦੇ ਹੋਣਗੇ ਕਿਸਾਨ ਖੇਤਾਂ 'ਚ। ਹੈ ਕਿੱਥੇ ਤੂੰ ਬੰਦ ਕਰੀ ਆ ਨਾ ਤਾਰ, ਹਨਾ। ਹੁਣ ਜ਼ੂਮ ਕਰਦੇ, ਦਿਸਦੀ ਆ ਨਾ ਆਹ ਤਾਰ ਲੱਗੀ ਸਾਰੀ। ਤੇ ਪਰ ਇਹ ਆ ਕਿ ਆਪਾਂ ਇੱਥੋਂ ਅੱਗੇ ਆਪਾਂ ਜਾ ਵੀ ਨਹੀਂ ਸਕਦੇ ਯਾਰ, ਮੈਂ ਤਾਂ ਕਹਿੰਦਾ ਹੈ ਪਹੁੰਚ ਜੋ ਬਾਰਡਰ ਤੇ। ਬਾਰਡਰ ਤੇ ਕਾਹਦਾ ਜਾਣਾ, ਦੇਖੋ ਰਸਤੇ ਦਾ ਅਸਲੋਂ ਹੀ ਮੈਂ ਕਹਿੰਦਾ ਸੱਤਿਆਨਾਸ਼ ਹੋ ਗਿਆ, ਇੱਕ ਕਰਮ ਦਾ ਵੀ ਨਹੀਂ ਰਹਿ ਗਿਆ। ਲੈ ਲੰਘਦਾ ਹੀ ਨਹੀਂ ਕੁਛ, ਮੋਟਰਸਾਈਕਲ ਵੀ ਨਹੀਂ ਲੰਘਦਾ, ਢੱਠਾ ਪਿਆ ਸਾਰਾ। ਤੇ ਆਹ ਨਾਲ ਨਾਲ ਤਾਂ ਤਾਰ ਆ ਗਈ ਆਪਣੇ। ਲੈ ਇੱਧਰ ਆ ਪਹਿਲੇ ਕਿਸਾਨ ਆ ਜਿਹੜੇ ਸਾਹਮਣੇ, ਇਹ ਪਤਾ ਕਿਉਂ ਆ? ਕਿਉਂਕਿ ਇਹਨਾਂ ਦੀ ਮੋਟਰ ਚੱਲ ਰਹੀ ਆ, ਇੱਥੇ ਲਾਈਟ ਲੂਟ ਹੈਗੀ ਆ। ਆ ਆ ਮੋਟਰ ਚੱਲ ਰਹੀ ਆ, ਤਾਂ ਕਰਕੇ ਇਹ ਵਿਚਾਰੇ ਖੇਤਾਂ 'ਚ ਆ। ਇੱਥੇ ਲੋਕ ਉਹ ਬਾਈ ਆਉਂਦੇ ਆ, ਉਹਨਾਂ ਨੂੰ ਪੁੱਛਦੇ ਆ। ਆ ਆ ਆ ਲੱਗੀ ਆ ਨਾ ਤਾਰ, ਇੱਧਰ ਦੇਖੋ, ਆ ਫੈਂਸਿੰਗ ਆ ਸਾਰੀ ਇੱਧਰ, ਉਹ ਸਾਰੀ ਉਹ ਪਿੰਡ ਰਹਿ ਗਿਆ, ਪਿੰਡ ਪਿੱਛੇ ਰਹਿ ਗਿਆ ਤੇ ਆ ਨਾਲ ਨਾਲ ਆ ਤਾਰ ਆ। ਸਤਿ ਸ਼੍ਰੀ ਅਕਾਲ ਅੰਕਲ ਜੀ, ਕੀ ਹਾਲ ਚਾਲ ਹੈ?
ਹੋਰ ਸੁਣਾਓ ਜੀ, ਕੀ ਹਾਲ ਹੈ?
ਵਧੀਆ ਜੀ ਵਧੀਆ।
ਇਹਨਾਂ ਕੋਈ ਕਰ ਗਏ ਸਭ ਪਿੰਡ ਕੇ?
ਹੈ ਨਾ ਨਾ ਪਿੰਡ ਤਾਂ ਬਹੁਤ ਦੂਰੋਂ ਆਏ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਅੱਛਾ,
ਸਤਿ ਸ਼੍ਰੀ ਅਕਾਲ।
ਅਸੀਂ ਵੀ ਇੱਥੇ ਕਹਿੰਦੇ ਬੰਦੇ ਲਾਉਂਦੇ
ਹਾਂ
ਆ ਮੈਂ ਪੁੱਛ ਲੈਂਦੇ ਉਸ ਤੁਹਾਨੂੰ ਉਹਨਾਂ ਸਭ ਕਾਪੀ ਰਹਿੰਦੀ ਉਹਨਾਂ ਨੂੰ ਕੋਈ ਸਾਨੂੰ ਆ ਜਾਂਦੇ ਵੇਖ ਲਓ।
ਅੱਛਾ ਜੀ, ਅੱਛਾ ਜੀ, ਅਸੀਂ ਸਾਨੂੰ ਪਤਾ ਨਹੀਂ ਨਾ ਰਸਤਾ, ਅਸੀਂ
ਆਹੋ, ਆਵੇ ਆ ਆਵੇ ਆਰਾ ਜਾਂਦਾ ਨਾ ਇਹ।
ਆਵੇ ਰਸਤਾ ਮੋਟਰ ਸਿੱਧਾ ਹੀ।
ਆ ਜਿਹੜਾ
ਹੂੰ
ਆਹੋ, ਆ ਮੁੜ ਕੇ ਉਹ ਟਾਵਰ ਤੇ ਜਾਂਦਾ ਇਹ ਬੀਐਸਐਫ ਤੇ
ਆ ਜਿਹੜੇ, ਅੱਛਾ ਇਹ ਰੋਕਦੇ ਨਹੀਂ, ਇਹ ਕਹਿੰਦੇ ਦਿਖਾ।
ਸਿੱਧਾ ਉੱਥੇ ਚੱਲ ਜਾਣਾ। ਨਹੀਂ, ਉਹਨਾਂ ਕੀ ਆਖਣਾ
ਉਹਨੇ ਉਹ ਤਰ੍ਹਾਂ ਉਹ ਰਿਸ਼ਤੇਦਾਰ ਆ ਜਾਂ ਇਹ ਬਾਰਡਰ ਵੇਖਣਾ ਵਾਸਤੇ ਵੇਖ ਲਓ।
ਅੱਛਾ ਜੀ, ਅੱਛਾ ਜੀ, ਠੀਕ ਹੈ। ਤੁਹਾਡਾ ਪਿੰਡ ਇਹੀ ਆ?
ਇਹੋ ਹੀ ਆ ਸਾਡਾ ਪਿੰਡ।
ਕੀ ਆ ਪਿੰਡ।
ਅਹ, ਜਦੋਂ ਨਾ ਬਾਰਡਰ ਬਣਿਆ ਨਾ, ਇਹਦੋਂ ਪਹਿਲੋਂ ਸਾਡਾ ਪਿੰਡ ਅਹ, ਵੇਗਲ ਉੱਠ ਕੇ ਆ ਗਿਆ ਠੱਟੀ ਜੈਮਲਸ ਵਾਲੀ ਪਿੰਡ ਵਾਈ ਦਾ।
ਹੂੰ
ਆਹ ਪਿੰਡ ਸਾਡਾ ਆ ਠੱਟੀ ਜੈਮਲਸ
ਤੁਹਾਡਾ ਠੱਠੀ ਆ।
ਆ
ਵਾਲੀ ਬਾਈ ਦਾ ਪਿੰਡ ਇਹ।
ਠੀਕ ਹੈ ਜੀ।
ਪਹਿਲਾਂ ਪਾਕਿਸਤਾਨ ਚ ਸੀ।
ਇਹ ਵੀ, ਅ, ਪਾਕਿਸਤਾਨ ਜਦੋਂ ਬਾਰਡਰ ਬਣਿਆ ਉਦੋਂ ਪਹਿਲੋਂ ਕਿਤੇ ਉੱਠ ਕੇ ਆ ਗਿਆ ਨਾ ਵੱਡਾ ਬੁੱਢਾ।
ਹੂੰ ਹੂੰ
ਹੂੰ
ਜਿੱਦਾਂ ਤੂੰ ਉੱਠ ਕੇ ਆਪਦੇ ਪਿੰਡੋਂ ਦੂਜੇ ਪਿੰਡ ਚਲੇ ਜਾਵੇਂ, ਪੰਜ ਚਾਰ ਸੌ ਸਾਲ ਪਿਛੋਂ ਪਿੰਡ ਹੀ ਬਣ ਜਾਣਾ।
ਹੂੰ ਹੂੰ ਹੂੰ
ਹੂੰ, ਇਸ ਤਰ੍ਹਾਂ ਤੇ
ਤੇ ਪੁਰਾਣਾ ਬਜ਼ੁਰਗ ਉਧਰੋਂ ਉੱਠ ਕੇ ਨਾ ਇੱਥੇ ਆ ਗਿਆ ਠੱਟੀ ਜਮਲ ਸਿੰਘ ਆ ਜਿਹੜੇ
ਹਾਂਜੀ, ਠੀਕ ਹੈ, ਠੀਕ ਹੈ ਜੀ।
ਪਾਕਿਸਤਾਨ ਵੰਡ ਤੋਂ ਪਹਿਲੋਂ ਉਦੋਂ ਪੈਲੀਆਂ ਉਧਰ ਉਧਰ ਹੀ ਹੁੰਦੀਆਂ ਸਾਰੀਆਂ।
ਪਾਕਿਸਤਾਨ ਦੇ ਬਣ ਬਣ ਤੋਂ ਪਹਿਲਾਂ।
ਹਾਂਜੀ।
ਤੇ ਜਦੋਂ ਬਾਰਡਰ ਬਣਿਆ ਫੇਰ ਤਾਂ ਉੱਠ ਕੇ ਸਾਰੇ ਆੜ ਜਿਹੜੇ ਆ ਮੈਂ ਆਹ ਜਿੰਨੇ ਪਿੰਡ ਨਾ ਸਾਰੇ ਆਪਣੇ ਬੰਦੇ ਸਿੱਖ ਹੀ ਫਿਆਂ ਉੱਠ ਕੇ ਆਏ ਆ।
ਹੂੰ
ਆਹ ਵਾਲਾ ਪਿੰਡ ਵੇ ਆਹ
ਠੀਕ ਆ। ਇੱਥੇ ਵੀ ਪਿੰਡ ਸੀਗਾ
ਹਾਂਜੀ, ਆ ਨਾਲ ਹੀ ਪਿੰਡ ਆ, ਨਹਿਰ ਤੋਂ ਨਾਲ ਅਗਲੇ ਬੰਨੇ ਪਿੰਡ ਆ।
ਪੰਨੂ ਪਿੰਡ ਹੈ ਆਪਣਾ ਸਿੱਖਾਂ ਦਾ ਪਿੰਡ ਪਹਿਲੋਂ ਦਾ ਆ
ਤੇ ਇਹ ਹੈਗਾ ਹੁਣ।
ਆ
ਲੈ ਹੈਗਾ ਉਹ ਤਰ੍ਹਾਂ ਜਿਸ ਤਰ੍ਹਾਂ ਆਪਾਂ ਵਸਣ ਦੇ ਉਸ ਤਰ੍ਹਾਂ ਹੀ ਉਹ ਵਸਣ ਦੇ।
ਅੱਛਾ, ਤੇ ਸੜਕ ਇਹਦੇ ਨਾਲ ਆ ਬਿਲਕੁਲ ਤਾਰ।
ਆ ਨਾਲ ਹੀ ਆ ਤਾਰ।
ਬਸ ਤਾਰ ਤਾਂ ਆਵੇ।
ਆਹੋ, ਮਤਲਬ ਇਹਦੇ ਵਿੱਚ ਦੀ ਲੰਘਦੀ ਫਿਰ ਪੰਨੂ ਦੇ।
ਨਹੀਂ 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 ਨਹੀਂ, ਤਾਰ ਉਰਾ ਉਰਾ ਰਹਿ ਜਾਣੀ, ਪਾਕਿਸਤਾਨ ਚ ਰਹਿ ਗਿਆ ਉਹ ਪਿੰਡ।
ਨਹੀਂ ਨਹੀਂ, ਪੰਨੂ ਇਹ ਪੰਨੂ ਉਹਦਾ ਪਿੰਡ ਪਰਾਂ ਰਹਿ ਗਿਆ ਉਹਨਾਂ ਦਾ ਇਹ ਆ ਪਾਕਿਸਤਾਨ ਚ
ਪਾਕਿਸਤਾਨ 'ਚ ਹੀ ਚਲੇ ਗਿਆ ਫਿਰ।
ਹਾਂ,
ਅੱਛਾ,
ਚਲੇ ਗਿਆ ਪਿੰਡ ਉਹ। ਆਹੋ
ਆ ਨਹਿਰ
ਪੰਨੂ ਪਿੰਡ।
ਆਹੋ, ਇਹ ਰਲੇ ਮਿਲੇ ਆ
ਦੇ ਅੰਦਰ ਅੰਦਰ ਪਿੰਡ ਹੀ ਆ ਪਰਲੇ ਬੰਨੇ, ਜਿਸ ਤਰ੍ਹਾਂ ਆਪਣੇ ਕਾਲੀਆਂ ਨਹੀਂ ਆ ਜਿਸ ਤਰ੍ਹਾਂ
ਅੱਛਾ, ਇਹ ਪਾਕਿਸਤਾਨ ਦੇ ਪਿੰਡ ਆ।
ਆ ਪਾਕਿਸਤਾਨ ਦੇ ਪਿੰਡ ਆ ਉਹ।
ਕੀ ਕੀ ਨਾਂ ਕੀ ਇਹਨਾਂ ਦਾ?
ਪਾਕਿਸਤਾਨ ਦੇ।
ਇੱਕ ਤਾਂ ਪੰਨੂ,
ਇਹ ਆ ਪੰਨੂ ਆ, ਵੇਗਲ ਆ, ਚੱਠਿਆਂ ਵਾਲਾ, ਉਹ ਲੀਲ, ਪਠਾਨ ਵਾਲਾ, ਸਰਹਾਲੀਆਂ ਉਧਰ ਦੋ ਸਰਹਾਲੀਆਂ,
ਵੇਗਲ। ਅੱਛਾ, ਇਹ ਜਿਵੇਂ ਆਪਾਂ ਨਾਲ ਨਾਲ ਆਪਣੇ ਪਿੰਡ
ਹਾਂ ਹਾਂ
ਇਸ ਤਰ੍ਹਾਂ ਹੀ ਤੁਰੇ
ਐਵੇਂ।
ਹਾਂ
ਜਾਂਦੇ ਇਹੋ ਕੁਛ ਹੀ ਆ ਪਰਾਂ
ਠੀਕ ਹੈ। ਤੁਹਾਡਾ ਪਿੰਡ ਕਿੰਨਾ ਕੁ ਵੱਡਾ?
ਹਿਸਾਬ ਦਾ ਹੀ ਆ, ਦਰਮਿਆਨਾ ਸੱਤ ਅੱਠ ਸੌ ਵੋਟ ਆ।
ਛੋਟਾ ਜਿਹਾ ਹੀ ਪਿੰਡ।
ਆਹ ਇਹੋ ਪਿੰਡ ਹੈਗਾ ਆਪਣਾ।
ਰਸਤਾ ਇਹੋ ਹੀ ਆਉਂਦਾ ਜਿੱਥੇ ਜ- ਜਿਹੜੇ ਰਸਤੇ ਅਸੀਂ ਆਏ ਘੁੰਮ
ਇਹ ਇਹ ਨਾ ਆ
ਨਹੀਂ ਨਹੀਂ ਨਹੀਂ, ਆਵੇ
ਫਿਰ ਕੇ
ਆ- ਆ
ਜਾਣਾ ਮੈਂ।
ਹੈ
ਆ ਜਿੱਥੇ ਆਪਾਂ ਖਲੋਤੇ ਆ ਨਾ,
ਉਹ ਮੋਟਰ ਖਲੋਤਾ ਪਿੱਛੇ ਫੜ ਜਾਣਾ ਹੈ।
ਐ ਐ ਮੁੜ ਜਾਓਗੇ ਤੇ
ਨਹੀਂ ਅੱਜ
ਹਾਂ, ਨਿਕਲ ਜਾਣਾ ਪਿੰਡ ਨੂੰ।
ਇਹ ਆ ਤਾਰ ਦੇ ਨਾਲ ਨਾਲ।
ਹਾਂ ਹਾਂ।
ਅੱਛਾ, ਇਹ ਰਸਤਾ ਸਹੀ ਆ, ਅਸੀਂ ਵੀ ਇੱਧਰ ਦੀ ਮੁੜ ਜਾਈਏ।
ਠੀਕ ਹੈ ਰਸਤਾ। ਆ ਤੁਸੀਂ ਵੀ ਆ ਜਾਓ, ਚਲ ਭਾਵੇਂ ਆਉ ਆ ਜਾਓ।
ਅੱਛਾ।
ਇਹ ਨਾ ਆਹ ਜਿਹੜੇ ਆਪਾਂ ਜਿੱਥੇ ਖਲੋਤੇ ਨਾ, ਇਹ ਕਾਲੀਏ ਦੀ ਜੂਹ ਆ, ਕਾਲੀਏ ਦੀ ਬੈ ਲਈ ਪਈ।
ਹਾਂ, ਅੱਛਾ ਜੀ।
ਇਹ ਉਹ ਪਿੰਡ ਦੀ ਜੂਹ ਆ, ਹੱਦ ਆ।
ਤੇ ਜਿਹੜੀ ਆ ਉਧਰ ਉਧਰ ਜਿਹੜੀ ਪਰਾਂ ਨਾ, ਜਦੋਂ ਪਿੰਡਾਂ ਦੀ ਹੱਦ ਹੁੰਦੀ ਆ,
ਹਾਂ, ਅੱਛਾ ਜੀ, ਠੀਕ
ਠੱਟੀ ਦੀ ਹੱਦ ਉਧਰ।
ਆ ਉਹ ਠੱਟੀ ਦੀ ਹੱਦ ਉਧਰ ਪਰਾਂ ਠੱਟੀ ਆ ਤੇ ਇੱਧਰ ਕਾਲੀਆ ਜੂਹ ਆ, ਬੈ ਲਈ ਪਈ। ਉਹਨਾਂ ਨੂੰ ਮੁੜਦੇ ਆ।
ਠੀਕ ਹੈ ਜੀ। ਖੇਤੀ ਕਰਦੇ ਬਾਈ?
ਆ ਖੇਤੀ ਕਰਦੇ ਆ, ਆਹ
ਖੇਤੀ ਕਰ
ਕਿੰਨੇ?
ਪਾਣੀ ਲਾਇਆ ਆ ਆ ਵੇ ਆਹ ਕਣਕਾਂ, ਝੋਨੇ, ਬਾਸਮਤੀਆਂ ਆ, ਬਰਸੀਨ,
ਅੱਛਾ, ਇਹ ਕੀ ਫਸਲ ਕੀ ਬੀਜਦੇ? ਕਣਕ ਹੀ? ਅੱਛਾ ਅੱਛਾ।
ਸਾਰੀਆਂ ਫਸਲਾਂ ਹੁੰਦੀਆਂ,
ਚਟਾਲੇ, ਸਾਰੀਆਂ ਫਸਲਾਂ ਹੁੰਦੀਆਂ।
ਤੇ ਸਬਜੀ ਸੁਬਜੀ ਨਹੀਂ ਲਾਉਂਦੇ?
ਸਬਜ਼ੀ ਘੱਟ ਲੱਗਦੀ ਇੱਧਰ,
ਸਬਜ਼ੀ ਖਾਣ ਖੁਣ ਜੋਗੀ।
ਸਬਜੀ ਇਹ ਨਾ ਮੰਡੀ ਕਰਨ ਦਾ ਕੰਮ ਔਖਾ
ਆਹ ਨਹੀਂ, ਉਹ ਨਹੀਂ, ਮੰਡੀ ਵਾਲਾ ਕੰਮ ਨਹੀਂ, ਉਹ ਲਾਗੇ ਨਹੀਂ,
ਘੱਟ ਹੈ ਇੱਧਰ।
ਔਖਾ ਹੋ ਜਾਂਦਾ ਨਾ ਫਿਰ,
ਹੂੰ,
ਔਖਾ ਜਾਂਦਾ।
ਕਿਉਂਕਿ
ਆਹੋ,
ਦੂਰੋਂ ਮੰਡੀਆਂ ਪੈਂਦੀਆਂ ਤੇ ਫਿਰ ਘੱਟ ਹੋ ਜਾਂਦਾ।
ਹਾਂ। ਤੇ ਉਵੇਂ ਇਹ ਤੁਹਾਨੂੰ ਕੋਈ ਦਿੱਕਤ ਨਹੀਂ ਰਹਿੰਦੀ ਇੱਥੇ?
ਹੋਰ
ਨਾ ਨਾ ਨਾ।
ਨਾ ਕੋਈ ਨਹੀਂ, ਜੇ ਤੇ ਕੋਈ ਨਹੀਂ।
ਕੋਈ ਪ੍ਰੋਬਲਮ ਨਹੀਂ?
ਦੋ ਪਾਣੀ ਹੀ ਦੇਣੇ ਆ, ਕਣਕਾਂ ਬੜੀਆਂ ਭਾਰੀਆਂ ਪੈਲੀਆਂ ਵੇ, ਫੱਬੀਆਂ ਕਣਕਾਂ ਤੇ
ਹੂੰ ਹੂੰ। ਨਹੀਂ, ਜਿਵੇਂ ਅਸੀਂ ਉਧਰ ਕਹਿੰਦੇ ਰਹੇ ਵੀ ਬਾਰਡਰ ਏਰੀਏ ਦੇ ਲੋਕ ਔਖੇ ਆ ਸਾਰਾ
ਨਾ ਨਾ ਨਾ,
ਨਹੀਂ ਨਹੀਂ ਨਹੀਂ, ਕੋਈ ਔਖੇ ਨਹੀਂ।
ਸਹੀ ਆ ਨਾ? ਹੁਣ ਤਾਂ ਸ਼ਾਂਤੀ ਮਾਹੌਲ।
ਸਾਨੂੰ ਸਹੀ ਸਾਨੂੰ ਨਾ ਜੋ ਬਲ ਤੁਰਿਆ ਅੱਠ ਘੰਟੇ ਦਿਨੇ ਬੱਤੀ ਆਉਣੀ, ਨੌ ਵਜੇ ਤੋਂ ਲੈ ਕੇ ਆ ਜਾਣੀ ਪੰਜ ਵਜੇ ਤੱਕ।
ਹੂੰ। ਰਾਤ ਕਦੇ ਨਹੀਂ,
ਆ ਨਾ ਕਦੇ ਨਹੀਂ
ਨਾ
ਹਾਂ, ਰਹਿਣ ਦੀ ਲੋੜ ਹੀ ਨਹੀਂ।
ਰਾਤ ਦਿਨੇ।
ਨਾ, ਰਾਤ ਰਹਿ ਨਹੀਂ ਆਉਣਾ ਵੀ ਨਹੀਂ ਕਦੇ।
ਆ
ਠੀਕ ਹੈ ਜੀ।
ਇਹਨਾਂ ਦੀ ਰਾਖੀ
ਉਸ ਤਰ੍ਹਾਂ ਕੋਈ ਨਹੀਂ, ਉਹ ਉਸ ਤਰ੍ਹਾਂ ਹੀ ਇੱਥੇ।
ਅੱਛਾ, ਆਹੋ ਇਹਨਾਂ ਨੇ, ਹਾਂ।
ਉਸ ਤਰ੍ਹਾਂ ਰਾਤ ਅੱਠ ਨੌ ਵਜੇ ਤੱਕ ਤੇ ਇੱਥੇ ਪੈ ਗਿਆ ਮੁੱਧ ਰਹੇ, ਕੋਈ ਡਰ ਨਹੀਂ।
ਅੱਛਾ ਜੀ।
ਤੇ ਜਦੋਂ ਸੀਜ਼ਨ ਹੁੰਦਾ ਨਾ, ਕਣਕਾਂ ਵੱਢਣੀਆਂ, ਝੋਨੇ ਵੱਢਣੇ ਆ,
ਬਾਕੀ ਕੋਈ ਏਡਾ ਡਰ ਨਹੀਂ।
ਹਾਂ,
ਉਦੋਂ ਸਾਰੀ ਸਾਰੀ ਰਾਤ ਮਸ਼ੀਨਾਂ ਚੱਲਦੀਆਂ ਇੱਥੇ, ਕੋਈ ਨਹੀਂ,
ਉਦੋਂ ਇੱਥੇ ਹੀ ਹੁੰਦੀ
ਕੋਈ ਡਰ ਨਹੀਂ ਇੱਥੇ।
ਨਾ।
ਕੋਈ ਡਰ ਨਹੀਂ।
ਅੱਛਾ ਜੀ।
ਤਾਰਾਂ ਦੇ ਨਾਲ ਦੋ ਤਿੰਨ ਕਿੱਲੇ ਪਿਛਾਂਹ ਦੇ ਹੋ
ਤੁਹਾਡੇ
ਛਿਆਹਠ ਫੁੱਟ
ਜਾਓ।
ਤੇ ਤਾਰਾਂ ਤੋਂ ਪਾਰ ਵੀ ਜ਼ਮੀਨ ਹੈਗੀ
ਹੈਗੀ
ਹੈਗੀ ਬਾ ਆਪਣੀ ਹੈਗੀ ਇਸੇ ਆਪਣੀ ਹੈਗੀ ਆ,
ਤੁਹਾਡੀ? ਅੱਛਾ ਜੀ।
ਆਪਣੇ
ਮੋਟਰਾਂ ਲੱਗੀਆਂ ਹੋਏ, ਆਪਣੀ ਮੋਟਰਾਂ ਟਰਾਂਸਫਾਰਮ ਲੱਗੇ ਹੋਏ।
ਆਵੇ ਗਾਂ।
ਤੇ ਤੁਸੀਂ ਫਿਰ ਅ, ਉਹ ਉਧਰ ਖੇਤੀ ਕਿੰਨੇ ਵਜੇ ਜਾਂਦੇ ਆ, ਕਿੰਨੇ ਵਜੇ ਤੋਂ ਕਿੰਨੇ ਤੱਕ?
ਉਧਰ ਸਵੇਰੇ ਚਾਰ ਪੰਜ ਵਜੇ ਨਾ, ਆਪਣੇ ਛੇ ਸੱਤ ਵਜੇ, ਅੱਠ ਵਜੇ ਜਦੋਂ ਲੰਘਦੇ ਆ, ਨਾਲ ਮੁਲਾਜ਼ਮ ਉਹ ਆਧਾਰ ਕਾਰਡ ਜਿਹੜਾ ਉਹ ਦੇ ਨਾਲ ਨਹੀਂ, ਉਹ ਗੇਟ ਤੇ ਜਮ੍ਹਾਂ ਕਰ ਲੈਣਾ ਉਹਨੂੰ।
ਹੂੰ। ਉਹ ਨਾਲ ਰੋਜ਼ ਦੇਖਦੇ? ਰੋਜ਼ ਦੇਖਦੇ ਜਿੰਨੀ ਵਾਰ ਜਾਂਦੇ ਆ?
ਰੋਜ਼ ਜਿੰਨੀ ਵਾਰ ਲੰਘੇਗਾ ਉਨੀ ਵਾਰ ਉਹਨਾਂ ਜਮ੍ਹਾਂ ਕਰ ਲੈਣਾ।
ਵੇਖਣਾ ਹੀ ਵੇਖਣਾ।
ਨਹੀਂ, ਜਮ੍ਹਾਂ ਹੀ ਕਰ ਲੈਣਾ, ਉਹਦਾ ਨਾਮ ਲਿਖ ਲੈਣਾ, ਪਿੰਡ ਪੁੰਡ
ਅੱਛਾ
ਆਧਾਰ ਕਾਰਡ ਤੇਰਾ ਰੱਖ ਲੈਣਾ ਉਹਨਾਂ ਉੱਥੇ
ਸਾਰਾ ਹੋਏ।
ਅੱਛਾ,
ਆਹੋ
ਆ ਗੇਟ ਤੇ।
ਠੀਕ ਹੈ ਜੀ। ਆਹ ਗੇਟ ਤੇ
ਆਹੋ ਆਹ
ਇਹ ਵੀ ਗੇਟ ਹੈ, ਵੀ ਗੇਟ ਹੈ।
ਇਹ ਵੀ ਗੇਟ ਆ ਜਿੱਥੇ ਮੋਟਰ ਜੀ, ਹਾਂ,
ਹੂੰ ਹਾਂ,
ਆਹ ਆਹ
ਸਾਹਮਣੇ। ਤੇ ਜ ਤੁਸੀਂ ਉਧਰ ਫਿਰ ਕਰਕੇ ਤੇ ਪੰਜ ਵਜੇ ਵਾਪਸ ਖੇਤੀ ਕਰਕੇ ਪਾਣੀ ਪੂਣੀ ਲਾ ਕੇ, ਤੇ ਉਧਰ ਬੰਦੇ ਮਿਲਦੇ ਆ ਤੁਹਾਨੂੰ?
ਵਾਪਸ ਆ ਜਾਣਾ ਫਿਰ, ਆਹ ਆਹ ਵਾਪਸ ਆ ਜਾਣਾ, ਪਾਣੀ ਪੂਣੀ ਲਾ ਕੇ। ਤੇ ਉਹ ਨਾਲ ਆਪਣੇ ਸਾਰੇ ਕੰਮ ਕਰਨ ਦੇ ਇਸ ਤਰ੍ਹਾਂ ਉਹਨਾਂ ਨਾ ਵੀ ਦੂਜਾ ਇਹ ਉਹ ਮਿਲ ਨਹੀਂ ਦਿੰਦੇ, ਜਿਸ ਤਰ੍ਹਾਂ ਜਿਸ ਤਰ੍ਹਾਂ ਉਹ ਉਹ ਉੱਥੇ ਉਹ ਟਾਵਰ ਆ
ਮਿਲਣ ਨਹੀਂ ਦਿੰਦੇ ਨਾ ਗੱਲ ਹੀ ਕਰਨ ਦਿੰਦੇ ਤੇ ਬਾਕੀ ਠਾਣ ਮੂੰਹ ਕਰਕੇ ਕਰ ਵੀ ਲਈਦੀ ਚੋਰੀ।
ਹੂੰ।
ਤੇ ਆਪਾਂ ਇੱਥੇ ਆ ਕੇ ਗੱਲਬਾਤ ਕਰ ਲਈਏ, ਉਸ ਤਰ੍ਹਾਂ ਗੱਲਾਂ ਬਾਤਾਂ ਕਰੀਏ।
ਨਾਲ ਹੀ ਜਾਂਦਾ ਹੁਣ ਆਰਮੀ ਵਾਲਾ, ਉਵੇਂ ਨਾਲ ਹੀ ਜਾਂਦਾ।
ਆ ਕਈ ਵਾਰ ਦੂਰ ਵੀ ਹੋ ਜਾਂਦੇ, ਗੱਲਾਂ ਬਾਤਾਂ ਕਰ ਵੀ ਲੈਂਦੇ ਨੇ,
ਹਾਂ।
ਠਾਣ ਮੂੰਹ ਕਰਕੇ
ਪਰ ਇਹਨਾਂ ਠਾਣ ਮੂੰਹ ਕਰਕੇ ਉਹਦੇ ਨਾਲ ਮੂੰਹ ਨਹੀਂ ਕਰਨਾ ਵੀ ਪਤਾ ਨਾ ਲੱਗ ਜੇ ਉਹਨੇ ਹਨਾ ਕੀ ਗੱਲਾਂ ਕਰਦਾ ਉਹਦੇ ਨਾਲ।
ਗੱਲ ਕਰਨ ਦੇ ਯਾਰ।
ਅੱਛਾ, ਐ ਐ ਕਰਕੇ ਗੱਲਾਂ ਨਹੀਂ ਕਰਨ ਦਿੰਦੇ।
ਆਹੋ ਆ ਫਿਰ ਉਹ ਫੜ ਵੀ ਲੈਂਦੇ ਆ ਵੀ ਤੂੰ ਗੱਲ ਦੱਸ ਕੀਤੀ ਕਿਹੜੀ।
ਨਹੀਂ ਹੈ ਵੀ ਹਾਲ ਚਾਲ ਹੀ ਪੁੱਛਣਾ ਵੀ
ਆਹ
ਹਾਂ,
ਬਾਈ ਕੀ ਹਾਲ ਆ।
ਉਹ ਤਰ੍ਹਾਂ ਜਾਣ ਪਛਾਣ ਵਾਲੇ ਸਾਰੇ ਆਮ ਸਾਰੇ।
ਉਹ ਬੋਲਦੇ ਇਸ ਤਰ੍ਹਾਂ।
ਹੁਣ ਚਲੋ ਫੋਨਾਂ ਦੇ ਵਿੱਚ ਮੈਂ ਜੋ ਮਰਜ਼ੀ ਕਰੀ ਜਾਂਦੇ, ਤੈਨੂੰ ਪਤਾ ਹੀ ਹੈ।
ਹੂੰ,
ਹਾਂ ਹਾਂ, ਸਹੀ ਹੈ, ਸਹੀ ਹੈ।
ਆਹੋ,
ਤੇ ਉਹ ਬੰਦੇ ਵੀ ਪੰਜਾਬੀ ਬੋਲਦੇ ਸਰ? ਕਿਉਂਕਿ ਆਪਣਾ ਪੰਜਾਬ ਹੀ ਹੈ ਨਾ ਉਹ ਵੀ।
ਪੰਜਾਬੀ ਆਪਣੇ ਪੰਜਾਬ ਹੀ ਆ, ਵਾਟੀ ਪੈ ਗਈ ਆ ਆਪਣੇ ਪੰਜਾਬੀ ਆ।
ਹੂੰ।
ਆ ਜਿੰਨੇ ਜਿੰਨੇ ਆਪਣੇ ਆ ਬੰਦੇ ਆ ਨਾ, ਜਿੰਨੇ ਸਰਸੇ ਸਹਾਰ ਤੱਕ ਆਪਣੇ ਇਹਨਾਂ ਪਿੰਡਾਂ ਦੇ ਆ, ਇਹਨਾਂ ਪਿੰਡਾਂ ਸਾਰੇ ਪਛਾਣ ਚਲੇ ਗਏ ਆ, ਪੰਜਾਬ ਹੀ ਆ।
ਖੇਤੀ ਵੀ ਆਹੀ ਕਰਦੇ? ਹੂੰ। ਹਾਂ, ਇਹ ਪੰਜਾਬ ਹੀ ਆ। ਖੇਤੀ ਕੀ ਕਰਦੇ ਹੋ?
ਉਹ ਉਹ ਆਪਣੇ ਵਾਲੇ ਉਹ ਉਹ ਕਣਕਾਂ ਬੀਜੀਆਂ, ਬਾਸਮਤੀਆਂ ਬੀਜੀਆਂ, ਉਹ ਸਰੋਂ ਦੇ
ਕਣਕਾਂ ਬੀਜੀਆਂ।
ਅੱਛਾ, ਹਾਂ।
ਸੰਡੀਆਂ। ਆਹ ਤੇ ਉਹਨਾਂ ਦਾ ਪਿੰਡ ਐਡੇ ਘੱਟ ਥਾਂ ਤੇ ਆ ਵੀ ਆ
ਤੋਂ ਨਿਕਲੇ ਇਸ ਤਰ੍ਹਾਂ।
ਤੇ ਉਹ ਬਾਈ ਉਹ ਮਤਲਬ ਬੰਦੇ ਕਿਵੇਂ ਆ, ਸਹਿੰਦੇ ਆ ਕਿ ਗਰੀਬ ਆ, ਕਿਵੇਂ ਹਿਸਾਬ ਕੀ?
ਇਹ ਤਾਂ ਆਪਣੇ ਹਿਸਾਬ ਹੀ ਕੋਈ ਤਗੜਾ ਬਾਦਸ਼ਾਹ ਹੈ, ਕੋਈ ਮਾੜਾ ਹੈ, ਕੋਈ ਇਸ ਤਰ੍ਹਾਂ ਸਾਰੇ ਉਂਝ ਇਹਦੇ ਬਰਾਬਰ ਆਪਣੇ ਹਿਸਾਬ ਹੀ ਆ ਕਿ ਜਿਸ ਤਰ੍ਹਾਂ
ਹੂੰ ਹੂੰ
ਜਿਸ ਤਰ੍ਹਾਂ ਆਪਣੇ ਵਾਲੇ ਕੋਈ ਤਗੜਾ ਹੈ, ਕੋਈ ਮਾੜਾ ਹੈ, ਇਸ
ਆਪਾਂ ਕੋਈ ਮਾੜਾ ਕੋਈ ਤਕੜਾ। ਆਹੋ
ਹਾਂ, ਐਵੇਂ ਆ, ਮਤਲਬ ਇਹ ਨਹੀਂ
ਤਰ੍ਹਾਂ ਹੀ ਹੁੰਦਾ ਹੈ।
ਤਾਂ
ਵੀ ਸਾਰੇ ਹੀ ਗਰੀਬ ਆ,
ਨਾ ਨਾ ਨਾ।
ਨਹੀਂ ਨਹੀਂ ਸਾਰੇ ਨੇ, ਨਾ ਨਾ ਇੱਥੇ ਆਹ ਬੜਾ
ਹਨਾ, ਸਾਰੇ ਮਤਲਬ ਸਹੀ ਆ ਤੇ ਹੁਣ ਖੇਤੀ ਕਰ।
ਹਾਂ,
ਜ਼ਮਾਨਾ ਬਦਲ ਗਿਆ। ਬੜੀ ਬੜੀ ਘੋੜੀ ਰੱਖਦੇ ਇੱਥੇ, ਮੱਝ ਜਿਹੜੀ ਕੁੜੀ ਆ ਦੋ ਦੋ ਲੱਖ ਰੁਪਏ ਦੀ ਮੱਝ ਇੱਕ,
ਮੱਝਾਂ ਬੜੀਆਂ ਚੋਟੀ ਦੀਆਂ ਉਹ ਤੇ
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ।
ਬੜੀ ਬੜੀ ਮੈਂ। ਆਹ ਤੇ ਘੋੜੀਆਂ ਘਾੜੀਆਂ ਬੜੀਆਂ, ਜਦੋਂ ਆ ਤਾਰਾਂ ਨਹੀਂ ਸੀ ਨਾ ਲਾਈਆਂ, ਘੋੜੀਆਂ ਲੰਘ ਆਉਂਦੀਆਂ ਸੀ ਉਧਰੋਂ, ਆਪਣੇ ਨਾਲ ਉਧਰ ਲੰਘ ਜਾਂਦੇ ਹੁੰਦੇ ਸੀ
ਹਾਂਜੀ, ਠੀਕ ਆ,
ਉਹਨਾਂ ਨੂੰ ਤਾਰਦਾ ਹੀ ਆ।
ਤੇ ਉਹ ਫਿਰ ਚੌਂਕੀਆਂ ਵਾਲੇ ਆਪ ਹੀ ਮਿਲਾਪ ਕਰਕੇ ਤੇ ਇੱਕ ਦੂਜੇ ਦਾ ਲੈਣ ਦੇਣ ਕਰ ਲੈਂਦੇ ਸੀ।
ਠੀਕ ਹੈ, ਠੀਕ ਹੈ।
ਆਹ
ਤੇ ਤੁਹਾਡੇ ਫਿਰ ਇੱਧਰ ਵੀ ਤਾਰ ਤੱਕ ਹੀ ਜ਼ਮੀਨ ਆ, ਨਾਲ ਨਾਲ ਹੀ ਇੱਥੋਂ ਤੱਕ?
ਨਹੀਂ ਆਪਣੀ ਉਹ ਉਸ ਤਰ੍ਹਾਂ ਫਿਰ ਆਹ ਆਪਣੀ ਇੱਥੇ ਆ, ਉਹ ਕੋਈ ਦੂਜੇ ਜਿਸ ਤਰ੍ਹਾਂ ਤੇਰੀ ਆ ਉਹ ਤੇਰੀ ਆ ਮੇਰੀ ਆ ਆ ਗੁਆਂਢੀ।
ਹਾਂ, ਤੁਹਾਡੇ ਭਾਈ ਭਾਈ ਗਵਾਂਢੀ ਹੋਣਗੇ, ਭਰਾ ਹੋਣਗੇ, ਵੀ ਆਹ ਤਾਰ ਤੱਕ ਮਤਲਬ ਜ਼ਮੀਨ, ਤੇ ਤਾਰੋਂ ਪਾਰ ਫਿਰ ਤੁਹਾਨੂੰ ਜਾਣਾ ਹੀ ਪੈਂਦਾ।
ਆਹੋ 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 ਆਹੋ
ਤੇ ਉਧਰ ਉਧਰ ਤੁਸੀਂ ਵੇਚ ਵੀ ਨਹੀਂ ਸਕਦੇ ਬਾਈ?
ਆਹੋ ਉਹ ਪਾਸਾਂ ਉਧਰ ਤਾਰੋਂ ਵਾ ਵੇਚ ਸਕਦੇ ਆ,
ਹਾਂ, ਵੀ ਜੇ ਤੁਸੀਂ ਤੁਸੀਂ ਕਹੋ ਵੀ ਜੇ ਵੇਚਣੀ ਜ਼ਮੀਨ,
ਜਿਹੜਾ ਮਰਜ਼ੀ ਵੇਚ ਗਾਹਕ ਗਾਹਕ ਵੇਚਣ ਦੀ ਗੱਲ ਆ ਕਿ ਰੇਟ ਘੱਟ ਆ, ਰੇਟ ਘੱਟ ਆ, ਰੇਟ ਘੱਟ ਆ।
ਰੇਟ ਘੱਟ ਹੋਣਾ ਵਾ, ਹਾਂ, ਰੇਟ ਘੱਟ ਹੋਣਾ। ਤੇ ਫਿਰ ਕਨੈਕਸ਼ਨ ਕਿਵੇਂ ਉਧਰ ਪਾਣੀ ਦੀ?
ਕਲਾ ਕਲਾ
ਆਵੇ ਬਣੇ ਆਪਣੀਆਂ ਲੰਘਦੀਆਂ ਬੱਤੀ ਲੰਘਦੀ ਹੈ, ਪਾਣੀ
ਤੇ ਇਹ ਪਾਣੀ ਇਹਦਾ ਜਾਂਦਾ,
ਨਹੀਂ ਨਹੀਂ ਉਹ ਉਧਰ ਕੋਈ ਲੈਣਾ ਲੰਘਿਆ, ਉਹ ਟਰਾਂਸਫਾਰਮਰ ਲੱਗੇ, ਉਹ ਟਰਾਂਸਫਾਰਮਰ
ਬੱਤੀ ਜਲ ਜਾਣ ਤੇ ਹੀ ਆਪਣੀ ਉਹ
ਉਧਰ ਵੀ ਲੱਗੇ ਆ?
ਹੋਰ
ਉਧਰ ਵੀ ਲੱਗੇ ਆ।
ਅੱਛਾ
ਆਪਣੀ ਪੈਲੀ ਤੇ ਆਪਣੀ ਪੈਲੀ ਤੱਕ ਜਾਣੀ ਹੱਦ ਤੱਕ
ਇਹ ਬਾਦਲ ਨੇ ਮੁਫਤ ਟਰਾਂਸਫਾਰਮਰ ਰੱਖੇ ਹੋਏ, ਮੁਫਤ, ਕੋਈ ਬਿੱਲ ਨਹੀਂ, ਕੋਈ ਗੱਲ ਨਹੀਂ।
ਅੱਛਾ, ਤੇ ਉਧਰ ਮੋਟਰ ਵੀ?
ਆਹੋ ਮੋਟਰ ਵੀ ਸਭ ਕੁਝ ਹੀ,
ਆਪਣੇ ਹੱਦ
ਅੱਛਾ, ਸਾਰਾ ਕੁਝ ਲੱਗਿਆ।
ਸਭ ਕੁਝ ਹੀ ਉੱਥੇ।
ਤੱਕ ਜਾਣੀ ਬੱਤੀ।
ਆਹ ਸਬਜ਼ੀ ਲਾਈ ਤੁਸੀਂ?
ਆਹੋ
ਆਹੋ ਆਹੋ ਆਹੋ ਹਾਂ ਆ ਆਹੋ
ਚੱਲ ਵਧੀਆ ਯਾਰ, ਆਹ ਕਨਾਲ ਇੱਕ ਬਾਈਆਂ ਨੇ ਸਾਰੀ ਸਬਜ਼ੀ ਲਾਈ ਆ, ਕਿੰਨਾ ਵਧੀਆ।
ਆਵੇ ਆ ਟਾਰਫਾਰਮ ਜਿਹੜੇ ਹੱਦ ਤੱਕ ਆਪਣੀ ਬੱਤੀ ਜਾਣੀ ਜਾਣੀ ਹੈ।
ਹੂੰ, ਆਹੋ
ਅੱਛਾ, ਇਹ ਤਾਰ ਦੇ ਨਾਲ ਨਾਲ
ਹੂੰ
ਆ
ਇਹ ਟਰਾਂਸਫਾਰਮ ਵੀ ਸਰਕਾਰ ਨੇ ਕਨੈਕਸ਼ਨ ਦਿੱਤੇ ਤੁਹਾਨੂੰ?
ਆਪਣੇ ਆਹੋ ਵਾਲੇ ਬਣੇ ਹੈਗੇ ਆ
ਅੱਛਾ,
ਆ
ਆਵੇ ਸਾਰੇ ਆਪਣੇ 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 ਹੀ ਆ ਜਿਹੜੇ। ਇਹ
ਠੀਕ ਹੈ, ਠੀਕ ਹੈ, ਠੀਕ ਹੈ।
ਆੜਾ ਉਹ ਜਿਹੜਾ ਕੋਠਾ ਹੈ ਕਿ ਸਿੱਧਾ ਦੱਸਣ ਦਾ ਜੀ,
ਬੱਤੀ ਆਪਣੀ
ਹਾਂ, ਆ
ਉੱਥੇ ਉਹਨਾਂ ਉਹਨਾਂ ਦੇ ਬੀ ਐਸ ਨਹੀਂ ਨਹੀਂ ਆ ਸਿੱਧਾ ਵਾ, ਸਿੱਧਾ ਹੀ ਵੇਖ ਵਾਲਿਆਂ
ਉਹਨਾਂ ਦਾ ਉਹਨਾਂ ਚੌਂਕੀ।
ਪਾਕਿਸਤਾਨ ਚੌਂਕੀ ਹੈ ਇਹ।
ਦਾ ਧਿਆਨ ਰੱਖਣ ਦਾ। ਪਾਕਿਸਤਾਨ ਦੀ ਚੌਂਕੀ ਨਹੀਂ ਗੀ, ਮੋ ਟਾਵਰ ਹੈ, ਜਿਸ ਤਰ੍ਹਾਂ ਆਪਣੇ ਟਾਵਰ ਤੇ ਇੱਥੇ ਰਹਿੰਦਾ
ਜਿਸ ਤਰ੍ਹਾਂ ਆਹ ਬੰਦੇ ਚੜੇ ਆ।
ਹੂੰ, ਆਪਣੇ ਟਾਵਰ ਦੇ।
ਇਸ ਤਰ੍ਹਾਂ ਜਿਹੜੇ ਆਪਣੇ ਆਹੋ ਤੇ ਇਸ ਤਰ੍ਹਾਂ ਦਾ ਸਾਰਾ ਆਪਣੇ ਆਪ ਵੱਟ ਪੈ ਗਈ ਤਾਂ ਦੋ ਭਰਾ ਅੱਡ ਹੋ ਜਾਈਏ ਤੇ ਵੱਟ ਹੀ ਪਈ ਆ।
ਠੀਕ ਹੈ, ਠੀਕ ਹੈ, ਠੀਕ ਹੈ। ਹਾਂ, ਵਾਟੀ ਪਈ ਹੈ ਜੀ ਇੱਧਰ,
ਹਾਂ,
ਆ ਬਸ ਇਹੋ ਗੱਲ ਹੀ
ਆ ਇੱਧਰ ਉਹਨਾਂ ਦੇ ਪਿੰਡ ਆ ਸਾਰੇ,
ਆ, ਸਾਰੇ ਆ ਪਿੰਡ
ਪਰ ਨਾਲ ਹੀ
ਪਾਕਿਸਤਾਨ ਪਿੰਡ।
ਉਹਨਾਂ ਦੇ ਆ।
ਆ ਵਾ ਵਾ ਨਹਿਰ
ਆ ਨਾ ਉਹ ਨਹਿਰਾਂ ਆਹ ਨਹਿਰਾਂ ਜਿਸ ਤਰ੍ਹਾਂ ਆਪਣੀਆਂ ਨਹਿਰਾਂ ਲੰਘ ਕੇ ਆਈ ਤੁਸੀਂ,
ਆ ਡਰੇਨ ਜੀ ਲੰਘੀ ਆ।
ਨਾਲ ਨਾਲ
ਹਾਂ,
ਉਹ ਨਹਿਰਾਂ ਨੇ ਜਾਏ ਉਹਲਾ ਜਿਹਾ ਕੀਤਾ, ਸਾਰੇ ਪਿੰਡ ਹੀ ਨੇ ਨਾਲ ਨਾਲ ਗਿਆ।
ਜਿਸ ਤਰ੍ਹਾਂ ਕਾਲੀਆ ਸਕੱਤਰ ਨਹੀਂ ਆਪਾਂ ਕੀਤਾ ਹੋਇਆ ਅੰਦਰ
ਆਹੋ
ਆਹੋ, ਨਹਿਰਾਂ ਤੋਂ
ਬਾਹਰ ਇੱਥੋਂ
ਆਹੋ
ਪਾਰ ਪਾਰ।
ਲੰਘਦਾ ਨਹੀਂ ਆਪਾਂ ਨੂੰ ਤੇ ਆ
ਹਾਂ
ਆਵੇ ਇਹੋ ਗੱਲ ਹੀ।
ਠੱਟੀ ਸਾਹਮਣੇ ਦਿਸਣ ਡਈ
ਆਹੋ ਆਹ
ਹਾਂ, ਇਵੇਂ ਹੀ ਉਹਨਾਂ ਦਾ।
ਇਹਨਾਂ ਐਵੇਂ ਉਹਨਾਂ ਬੰਦੇ ਨੇ ਕੀਤਾ।
ਐਵੇਂ ਹੀ ਉਹਨਾਂ ਦਾ ਹੈ। ਆ ਆ ਆ ਆ ਜਿਹੜਾ ਹੁਣ ਇਹ ਆ ਇਹ ਆ ਵੇਗਲ ਦੀ ਚੌਂਕੀ ਸੀ ਬਾਈ, ਵੇਗਲ ਜਿਹੜਾ ਆਪਣਾ ਆਹ ਇੱਥੇ ਸਾਹਮਣੇ ਆ ਇਸ ਟਾਵਰ ਜਿਹਾ ਦੀਦਾ ਹੁੰਦਾ ਹੈ, ਹੁਣ ਉਹਲਾ ਜਿਹਾ ਦੀਦਾ ਨਹੀਂ।
ਠੀਕ ਹੈ, ਠੀਕ ਹੈ। ਵੇਗਲਾ, ਵੇਗਲ ਪਿੰਡ ਆ ਇੱਧਰ ਪਾਕਿਸਤਾਨ ਦਾ। ਹੂੰ ਹੂੰ।
ਇੱਥੇ ਇੱਕ ਭੱਠਾ ਵੀ ਮਾਰਦਾ ਹੁੰਦਾ ਧੂੰਆਂ ਤੇ,
ਆਹੋ ਉਹ
ਅੱਛਾ ਜੀ,
ਭੱਠਾ ਵੀ ਹੈਗਾ
ਉਹ ਇੱਧਰ ਆ, ਇੱਧਰ ਆ ਵਡਾਰਿਆ ਵਡਾਰੇ ਪਠਾ।
ਇੱਧਰ।
ਭੱਠਾ ਲੱਗਿਆ ਇੱਥੇ?
ਆਹੋ
ਅੱਛਾ, ਠੀਕ ਹੈ,
ਅੱਛਾ,
ਤੇ ਆਪਣੇ ਨਾਲ ਪਿੰਡ ਹੈਗੇ ਇੱਥੇ ਸਾਹਮਣੇ ਮੇਰੇ ਵਡਾਰੇ ਆ।
ਠੀਕ ਹੈ, ਠੀਕ ਹੈ।
ਆਹੋ ਇਸ ਤਰ੍ਹਾਂ ਹੀ ਵੀ ਗੁਰੂ ਨਾਨਕ ਪਾਤਸ਼ਾਹ ਦੀ ਮਿਹਰ ਨਾਲ ਇਸ ਤਰ੍ਹਾਂ ਹੀ ਮੈਂ ਗੱਡੀਆਂ ਜਿੰਨੇ ਨਹੀਂ ਵੇਖਿਆ ਉਹ ਆ ਜ਼ਿਆਦਾ ਖਰੇ ਉੱਥੇ ਕੀ ਆ।
ਚਲੋ ਵਧੀਆ। ਹਾਂ, ਠੀਕ।
ਹੂੰ, ਆਹ ਗੱਲ
ਹੂੰ, ਸਹੀ ਹੈ, ਸਹੀ ਹੈ ਜੀ।
ਤੇ ਆਹੋ
ਨਹੀਂ ਆਹੋ, ਅਗਲੇ ਨੂੰ ਤਾਂ ਇਹ ਹੁੰਦਾ ਨਾ ਵੀ ਕੀ ਆ ਹੁਣ ਖੇਤੀ, ਇਹ ਤਾਂ ਹੈਗੀ
ਹੂੰ
ਅਸੀਂ ਅਸੀਂ ਆ ਗੱਲ ਅਸੀਂ ਮੁੰਡੇ ਹੁੰਦੇ, ਅਸੀਂ ਆਪ ਉਧਰ ਜਾਂਦੇ ਰਹੇ।
ਬਾਈ, ਫਰਕ ਤਾਂ ਹੈਗਾ।
ਆ ਬਾਰਡਰ ਬਣੇ ਤੋਂ।
ਹੂੰ ਸਹੀ ਗੱਲ। ਸਹੀ ਗੱਲ, ਸਹੀ ਗੱਲ।
ਹੈਂ? ਫਿਰ ਤੁਰ ਕੇ ਆਉਣਾ ਚੰਗੇ।
ਇਹ ਤਾਰਾਂ ਤਾਂ ਹੁਣ ਹੀ ਲੱਗੀਆਂ।
ਹਾਂ, ਤਾਰਾਂ ਤਾਂ ਹੋਣ ਲੱਗੀਆਂ ਹੋਊਗੀਆਂ।
ਆਹ ਆਹ ਤਾਰਾਂ ਤਾਂ ਹੋਣ ਲੱਗੀਆਂ ਤੇ ਉਹ ਜਾਈਦਾ ਚੋਰੀ ਹੋਈ
ਹਾਂ, ਪਚਾਸੀ।
ਉਹਦਾ ਟਾਵਰ
ਬੰਦਾ ਮਾਰ ਦਿੰਦੇ ਵੀ ਸਾਹਮਣੇ ਨਾਕੇ
ਹੂੰ, ਅੱਛਾ ਜੀ।
ਉਹਦਾ ਟਾਵਰ ਜੇ ਬਣੇ ਇਸ ਤਰ੍ਹਾਂ ਹੀ
ਨੂਕੇ ਲਾ ਕੇ ਬੰਦਾ ਮਾਰ ਦਿੰਦੇ ਆ।
ਠੀਕ ਹੈ, ਠੀਕ ਹੈ।
ਪਿਛੇ ਹਟਵੇਂ ਇੱਥੇ।
ਤੇ ਚੰਗਿਆਂ ਬੰਦਿਆਂ ਜਿਹੜੇ ਚੰਗੇ ਚੰਗੇ ਮੁਸਲਮਾਨ ਤਗੜੇ, ਉਹਨਾਂ ਦਾ ਬੰਦਾ ਨਹੀਂ ਗਾਉਂਦਾ ਕੋਈ। ਜਿਸ ਤਰ੍ਹਾਂ ਹੁਣ ਤੇਰੇ ਨਾਲ ਮੁਸਲਮਾਨ ਆ ਜਿਹਦੇ ਤੈਨੂੰ ਪੁਲਿਸ ਨਹੀਂ ਪੈਣੀ ਛੇਤੀ।
ਹੂੰ ਹੂੰ ਅੱਛਾ।
ਉਹ ਚਾਰੇ ਬੰਨੇ ਕੋਈ ਵੱਡਾ ਕੋਈ ਤਗੜਾ ਕੋਈ ਆਪਸ ਵਾਲੇ ਗੱਲ ਕਰਨੀ ਤੇ ਨਹੀਂ, ਇਸ ਤਰ੍ਹਾਂ ਉਧਰ ਤਾਂ ਤਗੜੇ ਬੰਦੇ ਵੀ ਹੈਗੇ ਆ।
ਨਹੀਂ ਤੇ ਨਹੀਂ, ਹਾਂ। ਆਪਾਂ ਅਗਲੇ ਨੂੰ ਆਧਾਰ ਕਾਰਡ ਆਪਦਾ। ਹਾਂ, ਇਹ ਬਾਈ ਨੇ ਦੱਸਿਆ ਸਾਨੂੰ, ਤੁਸੀਂ video 'ਚ ਪਹਿਲਾਂ ਵੀ ਦੇਖ ਲਿਆ ਹੋਊਗਾ। ਕਹਿੰਦੇ ਇੱਥੇ ਪੰਨੂ ਪਿੰਡ ਆ ਪਾਕਿਸਤਾਨ ਦਾ, ਉੱਥੇ ਉਹ ਪਿੰਡ ਨਾ ਬਿਲਕੁਲ ਹੀ ਸਿੱਖਾਂ ਦਾ ਪਿੰਡ ਆ, ਸਾਰੇ ਉੱਥੇ ਸਿੱਖ ਸੀਗੇ, ਸਿੱਖਾਂ ਦੀਆਂ ਬਹੁਤ ਸਾਰੀਆਂ ਨਿਸ਼ਾਨੀਆਂ, ਪਰ ਉਹ ਤਾਰ ਤੋਂ ਉੱਧਰ ਆ ਗਿਆ।
ਆ ਆ ਨਾ ਨਾ ਸਾਰੇ ਆਪਣੇ ਇੱਕ ਪਿੰਡ ਆ ਕੋਈ ਆ ਜਿੰਨੇ ਪਿੰਡ ਆ ਨਾ, ਅਸੀਂ ਅਸੀਂ ਮੁੰਡੇ ਹੁੰਦੇ ਜਾਂਦੇ ਰਹੇ ਉੱਧਰ।
ਹੂੰ। ਹਾਂਜੀ। ਹੂੰ।
ਤੇ ਜਦੋਂ ਅੱਤਵਾਦ ਸ਼ੁਰੂ ਚਲੇ ਜਾਂਦੇ ਰਹੇ।
ਹਾਂਜੀ।
ਆ ਜਿੰਨੇ ਪਿੰਡ ਆ ਸਾਰਾ ਸਾਨੂੰ ਪਤਾ ਹੈ ਆ, ਸਾਡੇ ਬੁੱਢੇ ਆਏ ਇੱਧਰੋਂ।
ਅੱਛਾ ਜੀ।
ਤੇ ਅਸੀਂ ਤਾਂ ਜਾਣ ਕੇ ਮੁੰਡੇ ਹੁੰਦੇ ਆ ਬਾਰਡਰ ਬਣੇ ਤੋਂ ਜਾਂਦੇ ਰਹੇ ਨਾ ਜਦੋਂ ਉਹ ਅਸੀਂ ਤੇ ਜਨਮ ਸਾਡਾ ਮਗਰੋਂ ਦਾ ਪਾਕਿਸਤਾਨ ਰੁੱਕ ਤੇ।
ਹੂੰ। ਅੱਛਾ ਜੀ, ਆਹ ਤੁਹਾਡਾ ਤਾਂ ਮਗਰੋਂ ਦਾ ਜੀ।
ਆ ਕਿਤੇ ਆ ਜਿਹੜੇ ਜਿੰਨੇ ਪਿੰਡ ਆ ਨਾ ਸਾਰੇ ਵੇਖੇ ਆ, ਘਰ ਜਾ ਜਾ ਕੇ ਰੋਟੀ ਪਾਣੀ ਖਾਂਦੇ ਨੇ ਉਹਨਾਂ ਤੋਂ।
ਹਾਂ ਹਾਂ ਹਾਂ। ਹੂੰ। ਅੱਛਾ ਜੀ।
ਇੰਨਾ ਬੜੇ ਪ੍ਰੇਮ ਨਾਲ।
ਤਾਰ ਨਹੀਂ ਸੀ ਲੱਗੀ ਨਾ ਉਦੋਂ ਉੱਨੀ ਸੌ ਅੱਸੀ ਅੱਸੀ ਤੱਕ ਨਹੀਂ ਸੀ ਲੱਗੀ।
ਉਦੋਂ ਨਹੀਂ ਲੱਗੀ ਨਾ, ਉਦੋਂ ਨਹੀਂ ਲੱਗੀ ਤਾਰ।
ਹਾਂ, ਠੀਕ ਹੈ, ਠੀਕ ਹੈ।
ਆਹੋ।
ਮੁੜ ਕੇ ਨਿਸ਼ਾ ਨਿਸ਼ਾਨੀਆਂ ਨਿਸ਼ੂਨੀਆਂ ਲਾਈਆਂ ਸਰਕਾਰ ਨੇ।
ਮੁੜ ਕੇ ਦਾ ਸਰਕਾਰ ਨੇ ਬਰਬਾਦ ਦਾ ਵੀ ਤਾਰ ਲਈ ਅੱਤਵਾਦ ਦੇ ਵੇਲੇ ਤੇ ਇਹ ਅੱਤਵਾਦ ਚ ਪੈ ਗਿਆ ਸੀ।
ਅੱਛਾ ਉਹ। ਹੂੰ।
ਆਹੋ।
ਅੱਤਵਾਦ ਦੇ ਟਾਈਮ ਤੇ ਤਾਰਾਂ ਲੱਗੀਆਂ।
ਇਹ ਇੱਥੇ ਬੜੇ ਗੋਲੀ ਚੱਲਣ ਨਹੀਂ ਦੀ ਕੋਈ ਕਈ ਤੇ ਸਿਪਾਹੀ ਵੀ ਮਰ ਜਾਂਦੇ ਸੀ ਕਈ, ਅਹ, ਮੁੰਡੇ ਮੰਡੇ ਵੀ ਮਰ ਜਾਂਦੇ ਸੀ।
ਅੱਛਾ ਜੀ। ਹੂੰ। ਉਦੋਂ ਖੇਤੀ ਕਰਨੀ ਬੜੀ ਔਖੀ ਹੋਊ ਤੁਹਾਨੂੰ, ਵਾਹੀ ਕਰਨੀ ਹਨਾ।
ਆਹੋ। ਉਹ ਭਾਈ ਮਾਹੌਲ ਬਦਲਦੇ ਨੇ, ਕੁਦਰਤ ਦੇ ਰੰਗ ਨੇ।
ਹੂੰ।
ਅੱਗੇ ਆਏ ਨੇ ਕਿ ਮਾਹੌਲ ਵੀ ਬਦਲਣਗੇ।
ਨਾ ਵੇਖ ਲਓ ਹੁਣ।
ਕੁਦਰਤੀ ਜਦੋਂ ਪਹਿਲੋਂ ਆਏ ਇੱਥੇ ਨਾ, ਜਦੋਂ ਅਸੀਂ ਨਿੱਕੇ ਨਿੱਕੇ ਜਦੋਂ ਨਿੱਕੇ ਨਿੱਕੇ ਹਾਂ, ਇੱਥੇ ਬੜੇ ਬੜੇ ਖਾਲ ਤੇ ਬੜਾ ਗੰਦ ਪੈਂਦਾ ਸੀ।
ਹਾਂ। ਅਸੀਂ
ਹੁਣ ਮੋਟਰਾਂ ਲੱਗੀਆਂ, ਟਰੈਕਟਰਾਂ ਪੈਲੀਆਂ ਪੱਧਰ, ਕੁੜੀਆਂ ਸੱਤਰ ਸੱਤਰ ਮਣ ਕਣਕ ਨਿਕਲਦੀ, ਸੌ ਮਣ ਝੋਨਾ ਨਿਕਲਣ ਡਿਆ ਇੱਥੇ।
ਹੂੰ। ਸਹੀ ਗੱਲ।
ਤੇ ਹੁਣ ਪਤਾ ਹੀ ਕੋਈ ਨਹੀਂ ਮਾਹੌਲ ਦੇ ਨਾ, ਉਦੋਂ ਪਤਾ ਵੀ ਨਹੀਂ ਹੁੰਦਾ ਵੀ ਮਾਹੌਲ ਇਹ ਅਹ, ਵੀ ਇਹ ਨਹੀਂ ਰਹਿਣੇ।
ਸਹੀ ਗੱਲ।
ਆਹੋ।
ਹੁਣ ਇੱਥੇ ਅਸੀਂ ਬਿਲਕੁਲ ਤਾਰ ਦੇ ਨੇੜੇ ਪਹੁੰਚ ਗਏ ਹਾਂ, ਕੀ ਪਤਾ ਉੱਥੇ ਸਾਨੂੰ ਆਰਮੀ ਵਾਲੇ ਬੰਦ ਕਰਾ ਦੇਣ ਹਨਾ ਕੈਮਰਾ, ਕਿਉਂਕਿ ਇਹ ਕੋਈ ਨਹੀਂ ਪਤਾ। ਪਰ ਤੁਸੀਂ ਆ ਦੇਖ ਲਓ, ਮਗਰ ਤਾਰ ਹੀ ਆ ਸਾਡੀ, ਵੀ ਇਹ ਅੰਕਲ ਜੀ ਹੋਰਾਂ ਦੀ ਮੋਟਰ ਆ ਉੱਧਰ ਇਹਨਾਂ ਦੀਆਂ।
ਆ ਸਾਰੇ ਅੱਜ ਦਾ ਨਹੀਂ ਪਤਾ ਗੱਲ ਜੀ, ਅਸੀਂ ਉਹਨਾਂ ਸਬਜ਼ੀਆਂ ਦੇ ਆਵਾਜ਼ਾਂ ਦਿੰਦੇ, ਗੋਭੀ ਆ, ਆਲੂ ਆ, ਸਬਜ਼ੀਆਂ ਆਵਾਜ਼ ਦਿੰਦੇ ਉਹਨਾਂ ਦੇ ਵੀ ਪਿੰ- ਪਿੰਡਾਂ 'ਚ ਆਵਾਜ਼ਾਂ ਦਿੰਦੇ ਆ ਕਿ ਤੇ ਹੋਰ ਤੇ ਹੋਰ ਬੜੇ ਅੱਜ ਪਤਾ ਨਹੀਂ ਗੱਲ ਨਹੀਂ ਇਹਲੇ ਦਾ ਜੱਲੀ ਪਾਉਣ ਡੇ ਪੈਂਦੇ ਉਹ
ਹਾਂ, ਸਬਜ਼ੀ ਵਾਲੇ। ਅੱਛਾ, ਸੁਣਦੇ ਸੁਣਦੇ ਹੁੰਦੇ। ਅੱਛਾ। ਨਾਲੇ ਉਹ ਤਾਂ ਆਪਣੇ ਨੂੰ ਬੋਲਦੇ ਵੀ ਬਾਹਲੀ ਉੱਚੀ ਆ।
ਪੰਜਾਬੀ।
ਆਹ ਗੋਭੀ ਲੈ ਲਓ, ਆਲੂ ਲੈ ਲਓ।
ਨਹੀਂ ਨਹੀਂ, ਉਹਨਾਂ ਦੇ ਸਿੱਟ ਬੜੇ ਤਗੜੇ ਚੰਗੇ ਵਾਜਿਆਂ ਦੇ।
ਅੱਛਾ, ਇੰਨੀ ਉੱਚੀ ਆਵਾਜ਼।
ਆਪਣੇ ਸਿੱਟ ਮਾੜੇ ਆ, ਬੜੀ ਆਵਾਜ਼ ਮੈਂ ਕਿਹਾ ਬੜੀ ਬੜੀ ਦੂਰੋਂ ਆਉਂਦੀ ਆ ਕਿ ਆਹ।
ਕਹਿੰਦੇ ਆਲੂ ਲੈ ਲਓ।
ਆਹ ਆਲੂ ਗੋਭੀ ਜੋ ਆਪਾਂ ਵੇਚਦੇ ਸਬਜ਼ੀਆਂ ਸੁਬਜ਼ੀਆਂ।
ਤੇ ਨਮਾਜ਼ ਦੀ ਆਵਾਜ਼ ਵੀ ਆਉਂਦੀ ਕਦੇ ਕਦੇ?
ਬੜੀ ਬੜੀ। ਹੁਣ ਟਾਈਮ ਕੀ ਆ?
ਅੱਛਾ ਜੀ। ਹੁਣ ਤਾਂ ਮੈਂ ਦੱਸਦਾ ਤਿੰਨ ਵਜੇ।
ਤਿੰਨ ਵਜੇ ਹੈਂ, ਇੱਕ ਤਾਂ ਡੂਢ ਕੁ ਵਜੇ ਵੀ ਬੋਲਦੇ ਨੇ ਉਤਰਾ।
ਹੂੰ। ਅੱਛਾ ਜੀ।
ਆਹ।
ਕਿਸੇ ਪਿੰਡ 'ਚ ਹੋਊਗੀ ਉਹ ਮਸਜਿਦ।
ਪਿੰਡਾਂ 'ਚ, ਸਾਰਿਆਂ ਪਿੰਡਾਂ 'ਚ ਹੀ ਹੈਗੀ।
ਅੱਛਾ, ਜਿਵੇਂ ਆਪਣੇ ਬਾਬੇ ਬੋਲਦੇ ਆ।
ਆਹ ਆਹ ਸਾਰਿਆਂ ਪਿੰਡਾਂ 'ਚ ਹੀ ਆ।
ਠੀਕ ਠੀਕ ਆ।
ਆਹ ਕਈ ਵਾਰ ਅਸੀਂ ਉੱਧਰ ਜਾਣਾ ਨਾ ਜਾਂ ਮੁੰਡੇ ਜਾਂਦੇ ਹੋਰ ਉਹਦੇ ਤੇ ਕਈ ਵਾਰ ਅਸੀਂ ਤੋਂ ਉਹਨਾਂ ਦੇ ਨੰਬਰਦਾਰ ਆ ਸਰਦਾਰੀ ਦੇ, ਉਹ ਅਸੀਂ ਕਈ ਵਾਰ ਚੁਬਾਰੇ ਤਾਂ ਪਿੰਡਿਆਂ ਬਣਾ ਤੇ ਉਹਨਾਂ ਜਿੱਥੇ ਜਿੱਥੇ ਹੁੰਦੇ ਨਾ ਘਰ, ਉੱਥੇ ਹੀ ਐਂ ਗੋਡਿਆਂ ਪਰ ਸੁੱਟ ਕੇ ਨਾ ਲੀੜਾ ਤੇ ਗੋਡਿਆਂ ਪਰ ਨੇ ਹੁੰਦੇ ਐਂ ਕਰਕੇ ਤੇ ਕਦੀ ਉਹਦੇ ਵੇਖਦਾ, ਕਦੀ ਤਾਂ, ਕਦੀ ਥਾਂ ਨਵਾਜ਼।
ਹੂੰ। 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 ਨਮਾਜ਼ ਪੜ੍ਹਨ ਲੱਗ ਪਏ।
ਅਸੀਂ ਵੇਖ ਅਸੀਂ ਅਸੀਂ ਵੇਖ ਲਿਆ ਉਹ ਮਗਰੋਂ ਆਂਹਦੇ ਨੇ, ਉਹ ਵੇਖੀ ਜਾਂਦੇ ਵੀ ਕੀ ਕਰਨ ਡਏ ਨੇ।
ਹਾਂ। ਹਾਂ, ਨਮਾਜ਼ ਪੜ੍ਹਦੇ।
ਅਸੀਂ ਕਿਹੜਾ ਕੋਈ ਬੇਈਮਾਨ ਸੀ ਕੋਈ।
ਹਾਂ।
ਅਸੀਂ ਉਹ ਵੇਖਣਾ ਵੀ ਆਹ ਚੌਂਕੀ ਆ ਕਰ ਗਈ, ਆਹ ਰੁੱਖ ਜੇ ਆ ਬੰਨ ਦੇ ਨਾਲ ਹੀ ਪਰਲੇ ਪੈ ਜਾਂਦੀ ਆ।
ਹਾਂ ਹਾਂ। ਅੱਛਾ।
ਉਹ ਜਿਸ ਤਰ੍ਹਾਂ ਉਹ ਰੁੱਖ ਨੇ, ਉਹ ਸਾਡੇ ਤੀਜੇ ਸਿੰਘ ਦੀ ਚੌਂਕੀ ਹੈ, ਤੀਜਾ ਸਿੰਘ ਆਖ ਦਿੰਦੇ ਆਏ ਦੂਜਾ ਅੰਗਰੇਜ਼ੀ ਅੰਗਰੂਜੀ ਜੇ ਬੀ ਐਸ ਵਾਲੇ।
ਅੱਛਾ ਜੀ।
ਹੈਂ ਨਾ ਪਰਾਂ ਪਲਵਾਂ ਦੀ ਹੋ ਗਈ, ਪਰਾਂ ਰਾਜੋ ਦੀ ਹੋ ਗਈ, ਪਰਾਂ ਵਾਂ ਨੂੰ ਚਲੇ ਗਏ।
ਠੀਕ ਹੈ, ਠੀਕ ਹੈ। ਇੰਨਾ ਕਾੜੀ।
ਆਹ
ਤੇ ਇੱਕ ਨਾ ਅ, ਬਈ ਅਸੀਂ ਭੁੱਲ ਗਏ, ਤੁਹਾਡਾ ਨਾਮ ਕੀ?
ਕਰਤਾਰ ਸਿੰਘ ਨਾ।
ਕਰਤਾਰ ਸਿੰਘ, ਹਨਾ?
ਹਾਂਜੀ ਹਾਂਜੀ ਹਾਂਜੀ।
ਪਿੰਡ ਆਪਣਾ ਆਹ ਸੀਗਾ ਠੱਠੀ ਜੈਮਲ ਸਿੰਘ।
ਠੱਟੀ ਜੈਮਲ ਸਿੰਘ। ਹਾਂਜੀ ਹਾਂਜੀ।
ਇਹ ਸੀਗੇ ਬਾਈ, ਇਹਨਾਂ ਨੇ ਆਪਾਂ ਨੂੰ ਸਾਰਾ ਬਾਰਡਰ ਤੁਸੀਂ ਦੇਖਿਆ, ਬਾਰਡਰ ਦਿਖਾਇਆ।
ਆ
ਇਹ ਠੱਠੀ ਪਿੰਡ ਦਾ ਜਾਂ ਕਹਿ ਲਓ ਜਾਂ ਸਕੱਤਰਾ ਪਿੰਡ ਦਾ ਬਾਰਡਰ ਸੀਗਾ।
ਨਹੀਂ, ਆਪਣਾ ਠੱਟੀ ਜੈਮਲ ਸਿੰਘ, ਅਹ, ਜ਼ਮੀਨ ਕਾਲੀਏ ਦੀ ਆਪਣੇ ਕੋਲ, ਜ਼ਮੀਨ ਕਾਲੀਏ ਦੀ ਆ।
ਬਾਰਡਰ ਤਾਂ ਇਹ ਇਕੱਠਾ ਹੀ ਆ। ਅੱਛਾ, ਇਹ ਇਹ ਕਾਲੀਆ ਸਕੱਤਰਾ ਦਾ ਹੀ ਆ ਬਾਰਡਰ ਸਾਰਾ ਜਿਹੜਾ ਆਪਾਂ ਦੇਖਿਆ।
ਨਾ ਇਹ ਹੁਣ ਜਿਸ ਤਰ੍ਹਾਂ ਉਹ ਠੱਟੀ ਆ, ਆ ਕਾਲੀਆ ਆ ਗਿਆ, ਅੱਗੇ ਤੁਰਿਆ ਜਾ ਅੱਗੋਂ ਸੰਗਤਰਾ ਆ ਗਿਆ, ਉਦੋਂ ਅਗਲਾ ਨੂਰ ਵਾਲਾ ਆ ਗਿਆ, ਗਾਂ ਕਲਸਾ ਆ ਗਏ, ਖੇਮ ਕਰਨ ਆ ਗਿਆ, ਫੇਰ ਗਾਂ ਮਾਛੀ ਗਈ, ਰਤੋ ਕੀ, ਇਹਨੂੰ ਦਰਿਆ ਨੂੰ ਜਾ ਵੜਦਾ ਬਾਰਡਰ, ਘੁੰਮੀ ਜਾਂਦਾ ਇਹਨੂੰ।
ਹੂੰ। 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 ਠੀਕ ਹੈ ਜੀ, ਠੀਕ ਹੈ। ਠੀਕ, ਇਹ ਐ ਘੁੰਮੀ ਜਾਂਦਾ ਨਾ ਸਾਰਾ ਬਾਰਡਰ।
ਫਿਰ ਇਹਨੂੰ ਆਵੇ ਗਜਲ, ਇਹਨੂੰ ਇਹ- ਇਹਨੂੰ ਬਾਰਡਰ ਦਰਿਆ 'ਚ ਚਲੇ ਜਾਂਦਾ।
ਹੂੰ। ਠੀਕ ਆ ਦੋਸਤੋ, video ਨੂੰ ਲਾਈਕ ਕਮੈਂਟ ਜ਼ਰੂਰ ਕਰ ਦਿਓ ਤੇ ਮਿਲਦੇ ਆ ਅਗਲੀ video 'ਚ।
ਆਹ ਆਹ ਆਹ।